ਜਦੋਂ ਨਾਮ ਜਪਣ ਵਾਲੇ ਲੋਕ ਕਿਰਤ ਕਰਦੇ ਆ ਤੇ ਵਾਹਿਗੁਰੂ ਕਿਹੋ ਜਿਹਾ ਫਲ ਦਿੰਦਾ। ਮੇਰੇ ਨਾਲ ਇੱਕ ਗ੍ਰੰਥੀ ਸਿੰਘ ਆ, ਬਾਬਾ ਬਲਵੀਰ ਸਿੰਘ ਜੀ, ਜਿਹੜੇ ਪਿੰਡ ਨਿੱਝਰਾਂ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਦਿੰਦੇ ਆ। ਇਹ ਫਿਰ ਵਿਹਲਾ ਟਾਈਮ ਹੁੰਦਾ ਸੀ ਦਿਨੇ, ਤਾਂ ਇਹਨਾਂ ਨੇ ਕਿਹਾ ਆਪਾਂ ਕਿਰਤ ਕਰਦੇ ਆ। ਇੱਕ ਜ਼ਿਮੀਂਦਾਰ ਨੇ ਵੱਡੇ ਦਿਲ ਦੇ ਨਾਲ ਕਿਹਾ ਕਿ ਜੋ ਬਾਬਾ ਜੀ ਠੇਕਾ ਦੇਣਾ ਹੋਇਆ ਦੇ ਦਿਓ, ਸਾਡੀ ਜ਼ਮੀਨ ਰੱਖ ਲਓ। ਇਹਨਾਂ ਨੇ ਜ਼ਿੰਦਗੀ 'ਚ ਪਹਿਲੀ ਵਾਰ ਮਿਰਚਾਂ ਲਾ ਲਈਆਂ। ਮਿਰਚਾਂ ਨੂੰ ਜੋ ਫਲ ਲੱਗਿਆ ਪੱਤਿਆਂ ਨਾਲੋਂ ਜ਼ਿਆਦਾ, ਉਹ ਸਾਰੀ ਦੁਨੀਆ ਵੇਖ ਕੇ ਹੈਰਾਨ ਆ। ਤੇ ਜੋ ਇਸ ਵਾਰ ਰੇਟ ਆ ਉਹ ਵੀ ਬਹੁਤ ਕਮਾਲ ਆ। ਸਿੰਘ ਸਾਹਿਬ ਨੇ ਦਿਲੋਂ ਜਾਨ ਨਾਲ ਇਹਨਾਂ ਦੀ ਐ ਬੱਚਿਆਂ ਵਾਂਗੂ ਸੇਵਾ ਕੀਤੀ ਆ। ਦੋਨੇ ਜੀ ਜਦੋਂ ਦਿਨੇ ਟਾਈਮ ਹੁੰਦਾ ਸੀ, ਬਸ ਸਾਰਾ ਦੁਪਹਿਰਾ ਇਹਨਾਂ ਦੇ ਉੱਪਰ ਦੀ, ਪਿੰਡੇ ਦੇ ਉੱਪਰ ਦੀ ਲੰਘਦਾ ਸੀ। ਵੀਡੀਓ ਨੂੰ ਸ਼ੇਅਰ ਕਰਿਓ, ਕਿਸਾਨਾਂ ਨੂੰ ਵੀ ਮਦਦ ਹੋਊਗੀ, ਕਿਉਂਕਿ ਸਿੰਘ ਸਾਹਿਬ ਨੇ ਇਹਦੇ ਵਿੱਚ ਬਹੁਤ ਬਰੀਕੀਆਂ ਵੀ ਦੱਸੀਆਂ, ਬੀਜ ਬਾਰੇ ਵੀ ਜਾਣਕਾਰੀ ਦਿੱਤੀ, ਬਿਮਾਰੀਆਂ ਬਾਰੇ ਵੀ ਜਾਣਕਾਰੀ ਦਿੱਤੀ ਹੈ। ਤੇ ਸਭ ਤੋਂ ਵੱਡੀ ਗੱਲ ਆ, ਗ੍ਰੰਥੀ ਸਿੰਘਾਂ ਨੂੰ ਉਮੀਦ ਦਿੱਤੀ ਆ ਕਿ ਤੁਸੀਂ ਆਪਣੇ ਕਿਰਤ ਦੇ ਨਾਲ ਆ ਵੀ ਕਰ ਸਕਦੇ ਆ। ਆਜੋ ਕਰਦੇ ਆ ਗੱਲ।
ਜ਼ਿੰਦਗੀ ਦੇਤੀ ਤੇ ਆ ਤੰਦਰੁਸਤੀ ਨੂੰ ਲੋਕ ਤਰਸਦੇ ਆ ਵੀ ਯਾਰ ਮੈਂ ਵੀ ਕੰਮ ਕਰ ਸਕਾਂ, ਤੇ ਮੈਂ ਸਾਰਾ ਦਿਨ ਇੱਥੇ ਕੰਮ ਕਰਦਾ। ਸਰਦਾਰ ਸਰਜੀਤ ਸਿੰਘ ਬਾਰੀਆ ਖੜੇ ਆ, ਦੇਖਦੇ ਆ, ਕਹੀ ਨਾਲ, ਕਸੀਏ ਨਾਲ, ਰੰਬੇ ਨਾਲ, ਜਿਹੜਾ ਉਹ ਸੂਤ ਆਉਂਦਾ ਕਰੀ ਜਾਈਦਾ।
ਤੇ ਹੁਣ ਸੇਵਾ ਕਰਦੇ ਮਹਾਰਾਜ ਦੀ?
ਹਾਂਜੀ ਕਰਦੇ ਆ। ਭਲਾ ਕੁਛ ਨਾ ਪਾਓ, ਕੱਲੀ ਗੋਡੀ ਦੇਈ ਜਾਓ ਤੇ ਇੱਕ ਆ ਥ੍ਰਿਪਸ ਤੋਂ ਬਚਾ ਲਓ, ਜਿਹੜਾ ਥੋੜਾ ਥੋੜਾ ਹੁਣ ਪੈਂਦਾ ਜਾਂਦਾ ਨਾ।
ਹਾਂ, ਜਿਹੜਾ ਜਿਹੜਾ ਆ ਆ ਆ ਆਏ ਜਿਹੜਾ ਇਕੱਠਾ ਹੁੰਦਾ।
ਡੈਲੀਗੇਟ ਲਿਆਂਦੀ ਪਈ ਆ, ਬਸ ਕਰਨਾ ਬੱਦਲ ਕਰਕੇ ਨਹੀਂ ਕੀਤੀ। ਹਾਂ, ਪੱਤੀ ਮਰੋੜ ਵੀ ਕਹਿ ਲਓ, ਚਾਰ ਚਾਰ ਕਿਲੋ ਮਿਰਚ ਹੈ ਮੇਰੇ ਹਿਸਾਬ ਨਾਲ ਇੱਕ ਬੂਟੇ।
ਬਾਬਾ ਜੀ, ਇਹ ਆ ਮਿੱਟੀ ਮਤਲਬ ਇਹ ਇੰਨੇ ਵੱਡੇ ਹੀ ਹੁੰਦੇ ਆ ਇਹਨਾਂ ਦੇ ਜਿਹੜੇ ਆ ਪੈਰ ਆ, ਜਿਹੜੇ ਆਪਾਂ ਵੱਟਾਂ, ਇਹ ਇੰਨੀਆਂ ਵੱਡੀਆਂ ਹੀ ਹੁੰਦੀਆਂ ਇਹ?
ਹਾਂਜੀ, ਇਹ ਵੀ ਮੈਂ ਤੁਹਾਨੂੰ ਜਾਣਕਾਰੀ ਲਈ ਦੱਸ ਦਿਆਂ।
ਜੀ ਹਾਂ। ਬਈ ਮਿਰਚ ਫਿਰ ਵੀ ਇੱਕ ਜਾਣਕਾਰੀ ਲਈ, ਇਹ ਬੀ ਕਿਹੜਾ ਜੀ?
ਹਾਂਜੀ, ਜਿੱਦਾਂ ਤੁਸੀਂ ਕਹਿੰਦੇ ਹੋ, ਬੱਲੇ ਬੱਲੇ ਪ੍ਰੀਤ, ਪ੍ਰੀਤ ਦੇਖ ਤਾਂ ਜਿਹਨੂੰ ਸੌਖੇ ਪੈਸੇ ਬਣ ਸਕਦੇ ਹੋਣ ਯਾਰ, ਏਸੀ 'ਚ ਬਹਿ ਕੇ ਮਹਾਰਾਜ ਤੇ ਚੌਰ ਸਾਹਿਬ ਕਰਕੇ ਬਾਜੇ ਦੀਆਂ ਸੁਰਾਂ ਵਜਾ ਕੇ ਇਤਿਹਾਸ ਸੁਣਾ ਕੇ, ਉਹ ਇੱਥੇ ਕਈ ਕਹਾੜੀ ਕਿਉਂ ਲਊਗਾ ਯਾਰ, ਇੱਥੇ ਕਿਉਂ ਧੁੱਪੇ ਮੱਚੂ?
ਹਾਂ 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 ਹਾਂ।
ਪ੍ਰੀਤ ਦੱਸ, ਮੈਂ ਮੇਰੇ ਆਹ ਗੱਲ ਦਿਮਾਗ 'ਚ ਘੁੰਮੀ, ਮੈਂ ਇਹ ਗੱਲ ਕੌਣ ਕਰ।
ਇੱਕ ਅੱਧਾ ਬੂਟਾ ਨਹੀਂ ਮਿਰਚਾਂ ਦਾ। ਅਸਲ ਦੇ ਵਿੱਚ ਮੇਰੇ ਨਾਲ ਇੱਕ ਗ੍ਰੰਥੀ ਸਿੰਘ ਹੈ, ਬਲਵੀਰ ਸਿੰਘ। ਜਦੋਂ ਗ੍ਰੰਥੀ ਸਿੰਘ ਕਿਰਤੀ ਸਿੰਘ ਬਣਦਾ ਤੇ ਫਿਰ ਗੁਰੂ ਸਾਹਿਬ ਦੀ ਜਿੰਨੀ ਕੀਤੀ ਹੁੰਦੀ ਹੈ ਨਾ ਸੇਵਾ, ਉਹਦਾ ਫਲ ਕਿਹੜੇ ਰੂਪ 'ਚ ਮਿਲਦਾ, ਮੈਨੂੰ ਤਾਂ ਮਹਿਸੂਸ ਹੋ ਰਿਹਾ ਆਹ ਗੱਲ। ਇਹਦੇ 'ਚ ਬੀ ਬਹੁਤ ਚੰਗਾ, ਕਿਸਾਨੀ ਬਹੁਤ ਚੰਗੀ ਆ, ਇਹ ਹੋ ਸਕਦਾ ਹੋਵੇ, ਪਰ ਮੈਨੂੰ ਸਭ ਤੋਂ ਵੱਡੀ ਗੱਲ ਇਹ 'ਚ ਗੁਰੂ ਸਾਹਿਬ ਦੀ ਕਿਰਪਾ ਹੀ ਲੱਗ ਰਹੀ ਆ ਕਿ ਬਾਈ ਬਲਵੀਰ ਸਿਆਂ, ਮੈਨੂੰ ਤੁਸੀਂ ਮਿਰਚਾਂ ਦੀਆਂ ਫੋਟੋ ਭੇਜੀਆਂ, ਮੈਂ ਜਲੰਧਰ ਆਉਣ ਲਈ ਮਜਬੂਰ ਹੋ ਗਿਆ ਤੁਹਾਡੀਆਂ ਮਿਰਚਾਂ ਦੇਖ ਕੇ।
ਵਾਹ ਜੀ,
ਕੀ ਮੰਨਦੇ ਆ ਇਹਦੇ ਵਿੱਚ, ਕੀ ਤੁਹਾਨੂੰ ਕੀ ਲੱਗਦਾ? ਚਲੋ ਮੈਂ ਜੋ ਕਹਿਣਾ ਸੀ ਉਹ ਮੇਰਾ ਓਪੀਨੀਅਨ ਸੀ, ਮੈਂ ਦੇਤਾ।
ਜੀ।
ਤੁਹਾਡੇ ਹਿਸਾਬ ਨਾਲ ਕੀ ਆ ਕਿ ਇਹ ਕਿਉਂ ਇੰਨੀਆਂ ਲੱਗੀਆਂ?
ਹਾਂਜੀ, ਸਭ ਤੋਂ ਪਹਿਲਾਂ ਜੀ ਆਇਆਂ ਨੂੰ ਤੁਹਾਨੂੰ ਸੁਖਜਿੰਦਰ ਸਿੰਘ ਜੀ ਲੋਪੋ ਸਾਹਿਬ, Shonki Sardar ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ।
ਇਹ ਅਸਲ 'ਚ ਕਹਾਣੀ ਇਹ ਹੋਈ ਜੀ, ਅਸੀਂ ਆਪਦੀ ਜਿਹੜੀ ਮਨੁੱਖ ਲਾ ਸਕਦਾ ਉਹ ਜਾਂਦੀ ਵਾਹ ਲਾਈ।
ਜੀ ਜੀ
ਜਦੋਂ ਅਸੀਂ ਵਾਹ ਲਾ ਹਟੇ, ਜਿੱਦਾਂ ਦ੍ਰੋਪਦੀ ਨੇ ਜਦੋਂ ਵਾਹ ਲਾਈ ਸੀ, ਪਹਿਲਾਂ ਬਾਹਾਂ ਤੇ ਮਾਣ ਸੀ, ਫਿਰ ਆਪਦੇ ਉਹ ਪੰਜੇ ਪਾਂਡਵਾਂ ਤੇ ਮਾਣ ਸੀ, ਫਿਰ ਸਭਾ ਤੇ ਮਾਣ ਸੀ, ਸਾਰੇ ਮਾਣ ਟੁੱਟ ਗਏ।
ਹਾਂ
ਫਿਰ ਅਖੀਰ ਤੇ ਪਰਮੇਸ਼ਰ ਦਾ ਆਸਰਾ ਤੱਕਿਆ ਤਾਂ ਉਦੋਂ ਹੀ ਸਹਾਈ ਹੋ ਗਿਆ ਨਾਲ ਹੀ, ਹੈਨਾ।
ਹਾਂ ਜੀ ਜੀ
ਤੇ ਪਰਮੇਸ਼ਰ ਦਾ ਨਾਮ ਹੋਮਿਓਪੈਥੀ ਨਾਲੋਂ ਵੀ ਜ਼ਿਆਦਾ ਉਹ ਤਿੰਨ ਸਕਿੰਟ 'ਚ ਅਸਰ ਕਰਦੀ ਹੈ, ਉਸ ਤੋਂ ਵੀ ਜਲਦੀ ਅਸਰ ਕਰਦਾ।
ਜੀ
ਜਿੱਦਣ ਅਸੀਂ ਆਸਰਾ ਤੱਕ ਲਿਆ ਮਹਾਰਾਜ ਦਾ ਵੀ ਮਹਾਰਾਜ ਤੁਹਾਡੀਆਂ ਆ, ਉਦਣ ਹੀ ਆਹ ਰੰਗ ਭਾਗ ਲੱਗ ਗਏ।
ਜੀ ਜੀ, ਵਾਹ, ਸ਼ੁਕਰ ਸ਼ੁਕਰ।
ਉਸ ਤੋਂ ਪਹਿਲਾਂ ਅਸੀਂ ਮਿਹਨਤ ਕਰ ਚੁੱਕੇ ਸੀ ਆਪਦੀ। ਅਸੀਂ ਇੱਕ ਇੱਕ ਬੂਟੇ ਤੇ ਗਲਾਸ ਰੱਖ ਰੱਖ ਕੇ ਸਪਰੇਅ ਕੀਤੀ, ਕੱਖ ਬਹੁਤ ਚੜ ਗਿਆ ਸੀ।
ਹਾਂਜੀ,
ਤਿੰਨ ਸਾਲ ਵਿਹਲਾ ਰਿਹਾ ਜੀ ਇਹ ਖੇਤ।
ਅੱਛਾ ਜੀ
ਤੇ ਸਾਨੂੰ ਕੋਈ ਕਹਿੰਦੇ ਵੀ ਤੁਸੀਂ ਪੱਟ ਲਓ ਇਹਨਾਂ ਨੂੰ, ਕੱਲੇ ਕੱਲੇ ਬੂਟੇ ਪੱਟ ਕੇ ਰੱਖ ਲਓ, ਫਿਰ ਵਾਹ ਕੇ ਦੁਬਾਰੇ ਖੇਲਾਂ ਪਾ ਕੇ ਦੁਬਾਰੇ ਲਾਓ।
ਜੀ।
ਕਈਆਂ ਨੇ ਕਈ ਸਲਾਹਾਂ ਦਿੱਤੀਆਂ ਵੀ ਹੁਣ ਨਹੀਂ ਹੋਣੀਆਂ, ਆਹ ਨਹੀਂ ਹੋਣੀ। ਉਹ ਉਹ ਫਿਰ ਕਈ ਵਾਰੀ ਆਪਣੀ ਜੱਟਾਂ ਵਾਲੀ ਅੜੀ ਜੀ ਵੀ ਆ ਜਾਂਦੀ ਹੈ ਗੱਲ ਦੀ ਵੀ ਯਾਰ ਹੁਣ ਤਾਂ ਬੇਇੱਜ਼ਤੀ ਐ ਇਸ ਗੱਲ 'ਚ ਜੇ ਇੱਦਾਂ ਛੱਡ ਦਿਆਂਗੇ ਤਾਂ।
ਜੀ, ਜੇ ਹੋਈਆਂ ਨਾ।
ਹਾਂ, ਫਿਰ ਅਸੀਂ ਕੱਲੇ ਕੱਲੇ ਬੂਟੇ ਤੇ ਗਲਾਸ ਮੂਧਾ ਮਾਰ ਕੇ ਨਾ ਫਿਰ ਗ੍ਰਾਮੋ ਕੀਤੀ।
ਜੀ ਜੀ।
ਪਹਿਲਾਂ ਤਾਂ ਅਸੀਂ ਡਿਸਪੋਜ਼ਲ ਰੱਖਦੇ ਰਹੇ, ਉੱਡਦੇ ਰਹੇ, ਥੱਲੇ ਦੀ ਅਸਰ ਕਰਦੀ ਗ੍ਰਾਮੋ।
ਜੀ,
ਫਿਰ ਅਸੀਂ ਸਟੀਲ ਦੇ ਗਲਾਸ ਲਿਆਂਦੇ ਦੋ ਸੌ, ਉਹਨੇ ਕੁ ਰੱਖਣੇ, ਉਹਨੇ ਕੁ ਕਰਨੀ, ਉਹਨੇ ਕੁ ਚੱਕਣੇ, ਤੇ ਹੋਰ ਵੀ ਬੜੀਆਂ ਜਦੋਜਹਿਦ ਕੀਤੀਆਂ।
ਓ ਹੋ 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 ਜੀ।
ਅਖੀਰ ਤੇ ਆ ਕੇ ਫਿਰ ਅਸੀਂ ਬਾਹ ਲਾ ਕੇ ਸੋਚ ਲਿਆ ਵੀ ਆਪਾਂ ਖੜੀਆਂ ਹੀ ਕਿਸੇ ਬੌਰੀਏ ਸਿੱਖ ਨੂੰ ਦੇ ਦਈਏ।
ਜੀ ਜੀ।
ਸਾਡੀ ਗੱਲਬਾਤ ਵੀ ਚੱਲਦੀ ਸੀ, ਉਹ ਸਾਨੂੰ ਪੈਸੇ ਵੀ ਬਹੁਤ ਦਿੰਦੇ ਸੀ।
ਜੀ।
ਤੇ ਫਿਰ ਅਸੀਂ ਇੱਕ ਦਿਨ ਮੇਰੀ ਸਿੰਘਣੀ ਕਹਿੰਦੀ ਵੀ ਇੱਦਾਂ ਨਾ ਹੀ ਆਪਾਂ ਕਰਦੇ, ਆਪਾਂ ਸਭ ਤੋਂ ਵੱਡੇ ਵਪਾਰੀ ਆ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਆਪਾਂ ਉਹਨਾਂ ਨੂੰ ਹੀ ਨਾ ਦੇ ਦਈਏ, ਆਪਾਂ ਉਹਨਾਂ ਦੀ ਸੇਵਾ ਕਰੀ ਜਾਵਾਂਗੇ, ਉਹਨਾਂ ਦੀ ਲੇਬਰ ਕਰੀ ਜਾਵਾਂਗੇ।
ਜੀ, ਸ਼ੁਕਰ ਸ਼ੁਕਰ ਜੀ। ਹੂੰ
ਇੱਦਾਂ ਅਸੀਂ ਉਹ ਉੱਥੇ ਟਾਹਲੀ ਥੱਲੇ ਬੈਠਿਆਂ ਨੇ ਫੁਰਨਾ ਕਰ ਲਿਆ।
ਹੂੰ
ਮੈਂ ਕਿਹਾ ਵੀ ਆਹ ਤਾਂ ਗੱਲ ਹੀ ਬਣ ਗਈ।
ਜੀ।
ਅਸੀਂ ਉਦਣ ਤੋਂ ਹੀ ਮਨੋਂ ਸਮਰਪਿਤ ਕਰਦੀਆਂ ਮਹਾਰਾਜ ਨੂੰ, ਕਰਤੀਆਂ ਵੀ ਮਹਾਰਾਜ ਇਹ ਮਿਰਚਾਂ ਤੁਹਾਡੀਆਂ ਐ, ਬਸ ਅਸੀਂ ਤਾਂ ਇੱਥੇ ਸੇਵਾ ਹੀ ਕਰਦੇ ਹਾਂ ਤੁਹਾਡੀ, ਤੁਹਾਡੇ ਹੁਕਮ 'ਚ।
ਤੇਰੀਆਂ, ਹਾਂ ਜੀ ਜੀ ਜੀ।
ਤੇ ਫਿਰ ਆਹ ਦੇਖੋ ਜੀ ਹੁਣ ਤੁਹਾਡੇ ਸਾਹਮਣੇ।
ਫਿਰ ਫਿਰ ਜਦੋਂ ਉਹ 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 ਉਹਦੇ ਹੁਣ ਉਹਦੇ ਕੰਮ 'ਚ ਟੋਟ ਕਿਵੇਂ ਰਵੇ?
ਹਾਂ, ਨਹੀਂ ਰਹਿ ਸਕਦੀ, ਉਹ ਤਾਂ ਸਾਰੀ ਦੁਨੀਆ ਦਾ ਦਾਤਾ ਆ।
ਹਾਂ, ਫਿਰ ਉਹਦੇ ਕੰਮ 'ਚ ਟੋਟ ਕਿਵੇਂ ਰਵੇ, ਉਹ ਕਿਵੇਂ ਘੱਟ ਕਿਵੇਂ ਦੇ ਸਕੇ, ਫਿਰ ਉਹਨੂੰ ਉਹਨੂੰ ਵੱਡਾ ਕੌਣ ਕਹੂਗਾ?
ਹਾਂਜੀ, ਤੇ ਤੁਸੀਂ ਸੱਚ ਜਾਣਿਓ ਸੁਖਜਿੰਦਰ ਸਿੰਘ ਜੀ, ਉਦਣ ਤੋਂ ਮਨ ਸਾਡਾ ਇੰਨਾ ਖੁਸ਼ ਹੋਇਆ, ਅੰਦਰੋਂ ਸੌਖਾ ਹੋਇਆ।
ਜੀ ਜੀ
ਇਹਨਾਂ ਨੂੰ ਕੋਸ਼ਿਸ਼ ਹੋਈ ਜਾਵੇ ਭਲਾ ਰੇਟ ਡਿੱਗ ਜੇ ਜਾਂ ਮੀਂਹ ਪੰਦਰਾਂ ਪੰਦਰਾਂ ਦਿਨ ਲਗਾਤਾਰ ਮੀਂਹ ਪਿਆ।
ਜੀ।
ਤੇ ਇਹ ਤੁਹਾਨੂੰ ਪਤਾ ਨਰਮੇ ਵਰਗੀ ਖੇਤੀ ਆ, ਇਹਨੂੰ ਮੀਂਹ ਦੇ ਨਾਲ ਜੜ ਗਲ ਗਲਣ ਪੈਂਦਾ ਵਿਲੜ, ਤੇ ਜਾਂ ਉੱਪਰ ਵੀ ਫੰਗਸ ਵਗੈਰਾ ਪੈਂਦੀ ਆ ਬਹੁਤ ਜ਼ਿਆਦਾ, ਜੜ 'ਚ ਪੈ ਜਾਂਦੀ ਹੈ ਫੰਗਸ।
ਜੀ। ਜੀ। ਜੀ ਜੀ।
ਅਸੀਂ ਕਿਹਾ ਫਿਰ ਜਿਹੜਾ ਮੀਂਹ ਪਾਉਣ ਵਾਲਾ ਉਹਦੀਆਂ ਤਾਂ ਮਿਰਚਾਂ ਖੋਦੀਆਂ, ਸਾਨੂੰ ਕਾਹਦਾ ਫਿਕਰ ਆ, ਹੋ ਗਈਆਂ ਹੋ ਗਈਆਂ, ਨਾ ਹੋ ਗਈਆਂ ਨਾ ਹੋ ਗਈਆਂ।
ਜੀ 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 ਜੀ
ਤੇ ਹੁਣ ਦੇਖੋ ਤੁਸੀਂ, ਤੇ ਰੇਟ ਵੀ ਅੱਜ ਦਾ ਰੇਟ, ਅੱਜ ਕਿੰਨੀ ਤਰੀਕ ਆ?
ਜੀ। ਅੱਜ ਸ਼ਾਇਦ ਚੌਦਾਂ ਤਰੀਕ ਆ, ਚੌਦਾਂ ਤੇਰਾਂ ਪੰਦਰਾਂ ਜੀ,
ਚੌਦਾਂ ਪੰਦਰਾਂ ਜੁਲਾਈ ਅੱਜ ਅੱਜ ਪੰਦਰਾਂ ਜੁਲਾਈ, ਪੰਜਾਹ ਪਲੱਸ ਬਲਕ ਦਾ ਰੇਟ ਆ ਜਲੰਧਰ ਦਾ ਸਬਜ਼ੀ ਮੰਡੀ ਦਾ ਮਿਰਚ ਦਾ।
ਸ਼ੁਕਰ।
ਉਹ ਜਦੋਂ ਦਿੰਦਾ ਫਿਰ
ਕਿੰਨੇ ਦੀ ਉਮੀਦ ਆ ਇੱਕ ਕਿੱਲੇ ਚੋਂ ਕਿੰਨੇ ਦੀਆਂ ਹੋ ਜਾਣਗੀਆਂ? ਤੁਹਾਡਾ ਡੇਢ ਕਿੱਲਾ ਕਿੰਨੇ ਕਿੰਨੇ?
ਉਮੀਦ ਹੀ ਨਹੀਂ ਹੁਣ ਕੋਈ, ਆਈਡੀਆ ਹੀ ਨਹੀਂ ਕੋਈ ਲਾਇਆ। ਮੇਰੇ ਹਿਸਾਬ ਨਾਲ ਚਾਲੀ ਕੁਆਂਟਲ ਮਿਰਚ ਆ ਆਪਾਂ ਹੁਣ ਦੀ ਤੜਾਈ ਦੀ ਆ ਲਗਭਗ ਤੀਹ ਪੈਂਤੀ ਤੋਂ ਚਾਲੀ ਕੁਆਂਟਲ।
ਹੂੰ ਜੀ ਜੀ।
ਤੇ ਜੇ ਰਾਊਂਡ ਲਾਈਏ ਸਾਰਾ ਓਵਰਾ ਓਵਰਆਲ ਆਪਾਂ ਰੇਟ ਲਾਈਏ ਤਾਂ ਪੈਂਤੀ ਕੁ ਦਾ ਲਾਈਏ ਤਾਂ ਤੁਸੀਂ ਆਪੇ ਹੀ ਗੁਣਾ ਕਰ ਲਓ ਕਿੰਨੇ ਦੀ ਹੋ ਜਾ।
ਹੂੰ ਵੀ ਜੇ ਪੈਂਤੀ ਨੂੰ ਲਾਈਏ ਤਾਂ ਦਸ ਕੁਆਂਟਲ ਪੈਂਤੀ ਹਜ਼ਾਰ ਦੀਆਂ ਹੋ ਗਈਆਂ,
ਹਾਂਜੀ ਹਾਂਜੀ
ਹਨਾ ਜੀ? ਤੇ ਪੈਂਤੀ ਦੀਆਂ ਹੋ ਗਈਆਂ ਤੇ ਸੱਤਰ ਦੀਆਂ ਹੋ ਗਈਆਂ ਤੇ ਇੱਕ ਚਾਲੀ ਦੀਆਂ ਹੋ ਗਈਆਂ।
ਹਾਂਜੀ।
ਤੇ ਇਹ ਜਿਹੀਆਂ ਕਿੰਨੀਆਂ ਤੜਾਈਆਂ ਲਾ ਦਿਆਂਗੇ?
ਇਹ ਜਿਹੀਆਂ ਤਿੰਨ ਘੱਟੋ ਘੱਟ ਲੱਗਣੀਆਂ, ਟੋਟਲ ਪੰਜ ਤੜਾਈਆਂ ਲੱਗਣਗੀਆਂ
ਮਤਲਬ ਐਵਰੇਜ ਆਪਾਂ ਕਹਿ ਸਕਦੇ ਕਿ ਤਿੰਨ ਲੱਖ ਦੀਆਂ ਮਿਰਚਾਂ ਕਿੱਲੇ 'ਚ ਹੋ ਸਕਦੀਆਂ।
ਹੋ ਸਕਦੀਆਂ। ਬੰਦਾ ਮਿਹਨਤ ਮਿਹਨਤ ਤਾਂ ਉਹ ਆਪਾਂ ਛੱਡਤੀ, ਉਹ ਤਾਂ ਉਹ ਤੇ ਆ ਹੁਣ ਤਾਂ।
ਉੱਪਰ ਥੱਲੇ ਕਹਾ ਕਿ ਢਾਈ ਤੋਂ ਤਿੰਨ ਲੱਖ ਨਾਰਮਲ ਆ।
ਹਾਂਜੀ
ਸ਼ੁਕਰ ਮਾਲਕ ਦਾ। ਉਹ ਆ ਦੇਣ ਵਾਲਾ। ਆ ਦੇਖੀ ਪ੍ਰੀਤ, ਉਹਨੇ ਐਵੇਂ ਦਿੱਤਾ ਯਾਰ, ਉਹਦੀ ਕੀ ਰਜਾ ਹੋ ਗਈ ਯਾਰ ਵੀ ਉਹਨੂੰ। ਕਮਾਲ ਯਾਰ, ਕਮਾਲ ਯਾਰ, ਕਮਾਲ। ਜੇ ਕਿਤੇ ਉਹ ਆਪਣੇ ਸਿੰਘ ਨੂੰ ਫਿਰ ਐ ਨਹੀਂ ਗੱਲ ਪ੍ਰੀਤ, ਨਰੋਏ ਬੂਟੇ ਨੂੰ ਦੇਖ,
ਹਾਂਜੀ। ਮਾੜੇ ਤੋਂ ਮਾੜਾ
ਨਰੋਏ ਆ ਮਾੜਾ ਬੂਟਾ ਇੱਧਰ ਚੱਕੀ
ਬਸ ਜਿਹੜਾ ਜਿੱਡਾ ਹੋ ਗਿਆ ਯਾਰ ਉਹਨਾਂ ਭਰਤਾ।
ਭਰਾਵਾ। ਮਤਲਬ ਯਾਰ ਲਾਉਣ ਵਾਲੇ ਨੇ ਜਿੱਥੇ ਲੱਗ ਸਕਦੀ ਸੀ ਨਾ ਮਿਰਚ, ਬਈ ਉਹ ਕਹਿੰਦਾ ਵੀ ਮੈਂ ਲਾਤੀ ਐ, ਹੁਣ ਤੂੰ ਤੋੜਨ ਵਾਲਾ ਬਣੀ।
ਥਾਂ ਹੀ ਹੈ ਨਹੀਂ ਹੋਰ।
ਤੋੜਨ ਵਾਲਿਆਂ ਦੀਆਂ ਵੀ ਬੌਲੀਆਂ ਪਵਾ ਦਿੰਦੀ ਆ।
ਅੱਜ ਤੁਹਾਡੇ ਆਉਣ ਤੋਂ ਪਹਿਲਾਂ ਮੈਂ ਖੁਦ ਤੜਾਉਂਦਾ ਸੀ ਨਾਲ। ਮੈਂ ਇੱਕ ਬੂਟੇ ਤੋਂ ਮੈਂ ਸਿੰਘਣੀ ਨੂੰ ਕਿਹਾ ਆਪਾਂ ਗਿਣੀਏ, ਅਸੀਂ ਗਿਣਨ ਲੱਗੇ ਇੱਕ ਬੂਟੇ ਤੋਂ ਸੌ ਮਿਰਚ ਤਾਂ ਲਾਲ ਹੀ ਲੱਥ ਗਈ ਤੇ ਤਿੰਨ ਸੌ ਤੋਂ ਪਲੱਸ ਖਰੇ ਸਾਢੇ ਤਿੰਨ ਸੌ, ਫਿਰ ਅਸੀਂ ਭੁੱਲ ਗਏ ਗਿਣਦੇ ਗਿਣਦੇ ਤਿੰਨ ਸੌ ਤਾਂ ਹੋ ਗਈ ਸੀ, ਕੱਲ੍ਹ ਕਿੰਨੀਆਂ ਰਹਿੰਦੀਆਂ ਸੀ ਇੱਕ ਬੂਟੇ ਤੋਂ ਚਾਰ ਪੰਜ ਸੌ ਮਿਰਚ।
ਜੀ ਜੀ ਵਾਹ। ਉਹ ਇਹ ਉਹ ਨਹੀਂ ਕੇਸ ਅਖੇ ਉਹ ਨਾ ਸਿੰਘ ਸਾਹਿਬ ਅਖੇ ਉਹ ਕਿਸੇ ਲੀਡਰ ਜੇ ਦੀ ਮਜ਼ਾਕ ਉਡਾਉਂਦੇ ਹੁੰਦੇ ਸੀ, ਅਖੇ ਉਹ ਕਿਸਾਨ ਇਕੱਠੇ ਹੋ ਕੇ ਜਾਬੜੇ ਜੀ ਅਗਤੀ ਹਰੀ ਮਿਰਚ ਦਾ ਅਖੇ ਰੇਟ ਘੱਟ ਆ।
ਹਾਂਜੀ ਹਾਂਜੀ
ਉਹ ਕਹਿੰਦੇ ਵੀ ਲਾਲ ਦਾ ਕਿਵੇਂ, ਲਾਲ ਦਾ ਬਹੁਤ ਆ। ਫਿਰ ਤੁਸੀਂ ਲਾਲ ਮਿਰਚਾਂ ਲਾਇਆ ਕਰੋ ਨਾ, ਹਲੀਆਂ ਹਰੀਆਂ ਨਾ ਲਾਇਆ ਕਰੋ।
ਹਾਂਜੀ ਹਾਂ
ਉਹ ਕੇਸ ਹੋਇਆ ਪਿਆ ਤੇ ਹਰੀਆਂ ਵੀ ਲੱਗੀਆਂ ਪਈਆਂ ਤੇ ਲਾਲ।
ਹਾਂਜੀ। ਇਹ
ਇਹ ਤੜਾਈ ਚੋਂ ਰਹਿ ਗਈਆਂ ਜਿਹੜੀਆਂ ਲਾਲ ਹੋ ਜਾਂਦੀਆਂ ਜੀ।
ਇਹ ਹੋ ਇਹ ਹੋ ਹੀ ਜਾਂਦੇ ਜੀ ਇੰਨੀ ਫਸਲ 'ਚ। ਹੋ ਸਕਦਾ ਜਿਹੜੀ ਪਹਿਲੀ ਤੜਾਈ ਲਾਈ ਸੀ ਆਪਾਂ ਥੋੜ੍ਹੀ ਜਿਹੀ ਮੋਟੀ ਮੋਟੀ ਜੀ, ਉਹ ਰਹਿ ਰਹਿ ਕੇ ਲਾਲ ਹੋਈਆਂ ਹੋਣ, ਜਾਂ ਵੈਸੇ ਹੀ ਇੰਨੀ ਫਸਲ ਦੇ ਵਿੱਚ ਇੰਨੇ ਕੁ ਪਰਸੈਂਟ ਦਾ ਪੰਜ ਪਰਸੈਂਟ ਲਾਲ ਹੋ ਹੀ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਉਧਰ ਉਧਰ ਤੜਾਈ ਲੱਗ ਗਈ ਆ ਸਾਰੇ।
ਹਾਂਜੀ। ਤੜਾਈ ਲੱਗੀ ਤੋਂ ਬਾਅਦ ਵੀ ਹੁਣ ਉਹ ਉਹ ਸਿਰੇ ਤੋਂ ਇਹ ਲੱਗਦਾ ਕਿ ਰਹਿੰਦੀ ਆ ਤੜਾਈ, ਇੰਨੀ ਮਿਰਚ ਫੇਰ ਦੁਬਾਰਾ ਲੱਗੀ ਆ। ਉਹ ਦੇਖੋ ਉਧਰ ਤੜਾਈ ਲੱਗੀ ਹੋਆ,
ਉਹ ਦੇਖੀ ਪ੍ਰੀਤ, ਆ ਦੇਖ, ਆ ਦੇਖੋ, ਇੱਥੋਂ ਤੱਕ ਤੜਾਈ ਲੱਗ ਗਈ ਆ। ਐਦੂੰ ਗਾਂਹ ਬੂਟੇ ਹੋ ਗਿਆ ਖਤਮ, ਵਿਹਲੇ ਹੋ ਗਿਆ। ਮਤਲਬ ਵਿਹਲੇ ਹੋਏ ਬੂਟਿਆਂ ਨੂੰ ਹਜੇ ਤੜਾਈ ਵਾਲੇ,
ਆਹ ਤੜਾਈ ਆਹ ਲੱਗੀ ਹੋਈ ਆ ਤੜਾਈ।
ਹਾਂ ਤੜਾਈ ਵਾਲੇ ਲੰਘੇ ਹੀ ਆ ਇਹਦੇ ਵਿੱਚ ਦੀ ਹਜੇ। ਤੇ ਆ ਇਹਦੇ ਮਗਰੇ ਮਗਰ ਆਹ ਕੇਸ ਫੇਰ ਹੈ ਪਰਸੋਂ ਦੀਆਂ ਤੋੜੀਆਂ।
ਇਹ ਇਹ ਪਰਸੋਂ ਦੀ ਤੋੜੀ ਹੈ ਚੋਂ ਮਿਰਚ।
ਤੇ ਸਾਰਿਆਂ ਨੂੰ ਹੀ ਆਏ ਆ ਹੁਣ, ਇੰਨੀਆਂ ਛੱਡ ਤਾਂ ਗਏ ਨਹੀਂ ਇਹ।
ਹੁਣ ਆਹ ਦੇਖੀਏ ਪਰੇ ਨੂੰ ਤੂੰ ਮਾੜਾ ਜਿਹਾ, ਜਿਹੜੀ ਉਦੋਂ ਪਹਿਲਾਂ ਇੱਕ ਦਿਨ ਤੋੜੀ ਆ, ਉਦੋਂ ਗਾਹਾਂ ਲੋਹੜੇ ਆਏ ਪਏ ਆ।
ਆਹ ਵੀ ਦਿਖਾ ਦਿਓ
ਹੂੰ ਆ
ਇਹ ਤਾਂ ਅੱਡ ਦੀਂਦੀਆਂ ਐ ਰੰਗ ਜਿਹੇ।
ਪ੍ਰੀਤ, ਆ ਵੀ।
ਆ ਦੇਖ। ਹਾਂ ਬਈ ਮਿਰਚ ਫਿਰ ਵੀ ਇੱਕ ਜਾਣਕਾਰੀ ਲਈ, ਇਹ ਬੀ ਕਿਹੜਾ ਜੀ?
ਹਾਂਜੀ,
ਆਹ ਦੇਖਿਓ,
ਇਹ ਵੀ ਹੈ ਜੀ ਵੀ ਐਨ ਆਰ ਸਾਹਿਬਾ
ਆਹ ਪਰਸੋਂ ਇਹ ਤੋੜੀ।
ਵੀ ਉਧਰਲੀ ਖੇ ਉਧਰਲੀ ਪੱਖੀ ਦੀ, ਸੌਰੀ।
ਉਹ ਪਰਲੇ ਪਾਸੇ ਦੀ ਤੋੜੀ ਆ,
ਹਾਂਜੀ,
ਅੱਛਾ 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 ਅੱਛਾ,
ਪਰਲੇ ਪਰਲੇ ਪਾਸੇ
ਆਹ ਰਹਿੰਦੀ ਸਾਰੀ।
ਆਹ ਤੋੜਨ ਵਾਲਾ ਰਹਿੰਦਾ।
ਆ ਰਹਿੰਦਾ।
ਆਹ ਬੂਟੇ ਦੇਖੋ ਕਿੰਨੇ ਵੱਡੇ ਵੱਡੇ ਆ, ਦੇਖੋ।
ਬੱਲੇ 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 ਬੱਲੇ। ਹੂੰ
ਹਾਲੇ ਇਹਨਾਂ ਨੇ ਕੱਦ ਕਰਨਾ ਜੀ ਹੋਰ, ਬੂਟਿਆਂ ਨੇ
ਆਹੋ, ਪੂਰਾ ਵਧਣਗੇ ਵੀ।
ਵਧਣਗੇ।
ਆਹ ਦੇਖ ਤੇ ਤੇਰੇ ਕੋਲੇ ਇੱਧਰ ਪ੍ਰੀਤ। ਹੈਂ
ਪੰਜ ਪੰਜ ਕਿਲੋ, ਚਾਰ ਚਾਰ ਕਿਲੋ ਮਿਰਚ ਹੈ ਮੇਰੇ ਹਿਸਾਬ ਨਾਲ ਇੱਕ ਬੂਟੇ।
ਬਾਬਾ ਜੀ, ਇਹ ਆ ਮਿੱਟੀ ਮਤਲਬ ਇਹ ਇੰਨੇ ਵੱਡੇ ਹੀ ਹੁੰਦੇ ਆ ਇਹਨਾਂ ਦੇ ਜਿਹੜੇ ਆ ਪੈਰ ਆ, ਜਿਹੜੇ ਆਪਾਂ ਵੱਟਾਂ, ਇਹ ਇੰਨੀਆਂ ਵੱਡੀਆਂ ਹੀ ਹੁੰਦੀਆਂ ਇਹ?
ਹਾਂਜੀ, ਇਹ ਵੀ ਮੈਂ ਤੁਹਾਨੂੰ ਜਾਣਕਾਰੀ ਲਈ ਦੱਸ ਦਿਆਂ, ਜਿੱਦਣ ਅਸੀਂ ਮਿਰਚ ਲਾਈ ਆ, ਇੱਥੇ ਆ ਜਾ ਪ੍ਰੀਤ, ਉਦਣ ਇਹ ਛੋਟੀਆਂ ਸੀ ਤੇ ਮੈਨੂੰ ਵੀ, ਮੈਂ ਇੱਥੇ ਹਾਜ਼ਰ ਨਹੀਂ ਸੀ ਉਦਣ, ਕੋਈ ਪ੍ਰੋਗਰਾਮ ਸੀ ਸਾਡਾ, ਉੱਥੇ ਗਿਆ ਸੀ।
ਜੀ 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 ਹਾਂਜੀ ਜੀ
ਇਹ ਨਿਆਣਿਆਂ ਨੇ ਜਿੱਦਾਂ ਖੇਲ ਹੈ, ਇੱਥੇ ਮਿਰਚ ਲਾਤੀ ਇੱਥੇ, ਇਹ ਇੱਥੇ ਨਹੀਂ ਲੱਗਦੀ।
ਹਾਂਜੀ ਹਾਂਜੀ।
ਇਹ ਆਲੂਆਂ ਵਾਲੀਆਂ ਖੇਲਾਂ, ਇੱਕ ਖੇਲ ਇੱਥੇ ਸੀਗੀ, ਇਹ ਮਿਰਚ ਲੱਗਦੀ ਇੱਥੇ ਆਹ ਸਾਈਡ ਤੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ ਜੀ
ਆਹ ਵੱਟ ਇੱਧਰ ਰਹਿ ਗਈ ਨਾਲ, ਜਿਹੜੀ ਆਹ ਖਾਲੀ ਆ, ਇਹਨੇ ਥੋੜੀ ਥੋੜੀ ਕਰਕੇ ਇਹਦੇ ਨਾਲ ਲੱਗੀ ਜਾਣਾ, ਇੱਕ ਵਾਰੀ 'ਚ, ਦੋ ਵਾਰੀ 'ਚ, ਤਿੰਨ ਵਾਰੀ 'ਚ।
ਜੀ ਜੀ ਠੀਕ ਹੈ ਜੀ ਜੀ।
ਇਹਨੂੰ ਭਲਾ ਕੁਛ ਨਾ ਪਾਓ, ਕੱਲੀ ਗੋਡੀ ਦੇਈ ਜਾਓ ਤੇ ਇੱਕ ਆਹ ਥ੍ਰਿਪਸ ਤੋਂ ਬਚਾ ਲਓ, ਜਿਹੜਾ ਥੋੜਾ ਥੋੜਾ ਹੁਣ ਪੈਂਦਾ ਜਾਂਦਾ ਨਾ।
ਆ ਜਿਹੜਾ ਜਿਹੜਾ ਕੁੰਕੂ ਆ ਆ ਆ ਆਏ ਜਿਹੜਾ ਇਕੱਠਾ ਹੁੰਦਾ
ਡੈਲੀਗੇਟ ਲਿਆਂਦੀ ਪਈ ਆ, ਬਸ ਕਰਨਾ ਬੱਦਲ ਕਰਕੇ ਨਹੀਂ ਕਿਤੇ। ਹਾਂ, ਪੱਤੀ ਮਰੋੜ ਵੀ ਕਹਿੰਦੇ ਆ ਇਹਨੂੰ। ਇਹਨੂੰ ਇਹ ਅਸਲ 'ਚ ਥ੍ਰਿਪਸ ਆ, ਇਹ ਦਿਖਦਾ ਨਹੀਂ,
ਜੀ, ਇਹ ਤੇ ਥੱਲੇ ਜੂੰ ਹੁੰਦੀ ਆ।
ਇੱਥੇ ਹੁੰਦਾ ਕੀ ਹੈ ਜੀ?
ਜੂੰ ਹੁੰਦੀ ਆ। ਹਾਂਜੀ, ਇਹਦਾ ਇਲਾਜ ਡੈਲੀਗੇਟ ਸਭ ਤੋਂ ਸਿਰੇ ਆ ਸਪਰੇ,
ਇਹ ਤੇ ਇਲਾਜ ਕੀ ਹੈ ਇਹਦਾ?
ਹੂੰ
ਕੋਈ ਕੁਛ ਕਵੀ ਜਾਵੇ, ਉਹਦਾ ਰਿਜ਼ਲਟ ਸਭ ਤੋਂ ਵਧੀਆ ਮੈਂ ਦੇਖਿਆ।
ਇਹਦੇ ਨਾਲ ਪ੍ਰੀਤ ਕੀ ਹੁੰਦਾ ਨਾ ਪੁੱਤ, ਇਹਦੇ ਨਾਲ ਹੇਠਲੇ ਪਾਸੇ ਇੱਕ ਲਾਲ ਰੰਗ ਦੀ ਬਹੁਤ ਬਰੀਕ ਆਹ ਦੇਖੀ,
ਹੂੰ, ਪੁਦੀਨੇ 'ਚ ਵੀ ਪੈਂਦੀ ਆ।
ਹਾਂਜੀ,
ਜਦੋਂ ਨਾ ਆਪਣੇ ਅੱਖ ਨੰਗੀ ਅੱਖ ਨਾਲ ਦੇਖੇਗਾ ਨਾ ਪ੍ਰੀਤ ਤੂੰ, ਹੁਣ ਇਹਦੇ ਤਾਂ ਮਾਈਕਰੋ ਨਹੀਂ ਹੋਣਾ, ਤਾਂ ਇਹਦੇ ਨਾਲ ਬਹੁਤ ਬਰੀਕ ਆ ਦੇਖ ਪ੍ਰੀਤ, ਇਹਦੇ ਥੱਲੜੇ ਪਾਸੇ ਜੂੰ ਹੁੰਦੀ ਆ, ਜੂੰ ਇਹ ਆਪਣੇ ਪੁਦੀਨੇ ਨੂੰ ਵੀ ਪੈਂਦੀ ਆ।
ਇਹੀ ਖਤਮ ਕਰਦੀ ਮਿਰਚ ਨੂੰ, ਇਹੀ ਖਤਮ ਕਰਦੀ
ਉਹ ਇਹਨੂੰ ਕਹਿੰਦੇ ਆ ਠੂਠੀ ਰੋਗ, ਪਤਾ ਨਹੀਂ ਠੂਠੀ ਰੋਗ।
ਠੂਠੀ ਰੋਗ, ਬਿਲਕੁਲ।
ਹਾਂ
ਫਿਰ ਜਦੋਂ ਇੱਥੇ ਆਪਾਂ ਬੂਟਾ ਲਾ ਲਿਆ, ਉਹ ਜਿੰਨੀ ਤੁਸੀਂ ਇਹਨੂੰ ਮਿੱਟੀ ਦੇਈ ਜਾਓਗੇ, ਓਨਾ ਹੀ ਇਹਨੇ ਮੱਲੀ ਜਾਣਾ।
ਜੀ। ਹੂੰ
ਇਹਨੂੰ ਹਲੇ ਹੋਰ ਮਿੱਟੀ ਚੜ੍ਹਨੀ ਇੱਕ ਵਾਰੀ ਥੋੜੀ ਥੋੜੀ।
ਅੱਛਾ ਜੀ, ਹਜੇ ਹਜੇ ਵੀ ਇੰਨੀ ਫਸਲ ਕਾਮਯਾਬ ਹੋਣ ਤੋਂ ਬਾਅਦ ਹਜੇ ਵੀ ਇਹਨੂੰ ਗੁਡਾਈ ਕਰੀ ਜਾਂਦੇ ਆ
ਹਾਂਜੀ, ਥੋੜਾ ਹੁਣ ਜਦੋਂ ਗੋਡੀ ਪਊ। ਹਾਂਜੀ ਹਾਂਜੀ, ਉਹ ਗੋਡੀ ਲੱਗੀ ਹੋਈ ਆ ਉਧਰ, ਕੱਲ ਲੱਗੀ ਸੀ ਲੇਬਰ ਗੋਡੀ ਤੇ, ਕੱਲ ਤੜਾਈ ਵਾਲੀ ਨਹੀਂ ਸੀ ਮਿਲੇ, ਅੱਜ ਫਿਰ ਉਹ ਝੋਨਾ ਲਾਉਣ ਗਏ ਆ, ਵਿੱਚੇ ਗੁਡਾਈ ਦਾ ਕੰਮ।
ਜੀ? ਜੀ
ਹੁਣ ਫਿਰ ਜਦੋਂ ਇਹ ਦੇਣ ਲੱਗ ਗਏ ਕੁਛ, ਫਿਰ ਆਪਾਂ ਨੂੰ ਵੀ ਇਹਨਾਂ ਦਾ ਇਹ ਲੱਗਾ ਕਿ ਇਹ ਇਹ ਬੂਟੇ ਹੀ ਨਹੀਂ ਇਕੱਲੇ, ਪੈਸੇ ਵਾਲੀਆਂ ਮਸ਼ੀਨਾਂ ਵੀ ਆ, ਇਹਨਾਂ ਨੂੰ ਸੰਭਾਲੀਏ।
ਹਾਂ, ਮਸ਼ੀਨਾਂ ਮਸ਼ੀਨਾਂ ਵੀ ਇੱਕ ਹੋਰ ਵੀ ਗੱਲ ਆ ਵੀ ਜੇ ਫਿਰ ਹੁਣ ਗੁਰੂ ਸਾਹਿਬ ਇਹਦੇ ਵਿੱਚ ਗੇੜਾ ਮਾਰਦੇ ਆ ਤਾਂ ਫਿਰ ਸਾਡਾ ਤਾਂ ਬਣਦਾ ਹੈ।
ਮਾਰ ਗਏ। ਬਿਲਕੁਲ ਜੀ।
ਫਿਰ ਅਕਸਰ ਹੁਣ ਉਹਨੇ ਤਾਂ ਆਪ ਹੀ ਦਿੱਤਾ ਆ ਕੇ।
ਤੇ ਅਸੀਂ ਦੋ ਕੁ ਕਨਾਲੀ ਥਾਂ ਗੰਢੇ ਵੀ ਸੀਗੇ, ਉਹ ਤਾਂ ਲਗਭਗ ਅਠਾਰਾਂ ਵੀਹ ਕੁਆਂਟਲ ਗੰਢੇ ਆ, ਉਹ ਵੀ ਅਸੀਂ ਨਾਲ ਹੀ ਉਹਦੇ ਫੁਰਨਾ ਮਾਰੇ ਨੇ ਕਰਾ ਲਿਆ ਵੀ ਅੰਮ੍ਰਿਤਸਰ ਸਾਹਿਬ ਭੇਜ ਦੇਣੇ, ਉਹ ਵੇਚਣੇ ਨਹੀਂ ਗੰਢੇ, ਭਲਾ ਕਿੰਨੇ ਦੇ ਹੋਣ, ਵੀਹ ਕੁਆਂਟਲ ਹੈ, ਪੰਦਰਾਂ, ਜਿੰਨੇ ਸਾਡੇ ਕੋਲ ਪਏ।
ਜੀ ਜੀ
ਉਹ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਲੰਗਰ 'ਚ ਜਾਣਗੇ, ਪਤਾ ਨਹੀਂ ਉਹਨਾਂ ਨੇ ਕੀ ਦੇਣਾ ਦੇਣਾ ਸਾਨੂੰ।
ਸ਼ੁਕਰ ਮਾਲਕ
ਇੰਨੇ ਬੇਸ਼ਕੀਮਤੀ ਬੱਚੇ ਦੇ ਤੇ ਬੇਸ਼ਕੀਮਤੀ ਜ਼ਿੰਦਗੀ ਦੇਤੀ। ਤੇ ਆ ਤੰਦਰੁਸਤੀ ਨੂੰ ਲੋਕ ਤਰਸਦੇ ਆ ਵੀ ਯਾਰ ਮੈਂ ਵੀ ਕੰਮ ਕਰ ਸਕਾਂ, ਤੇ ਮੈਂ ਸਾਰਾ ਦਿਨ ਇੱਥੇ ਕੰਮ ਕਰਦਾ। ਸਰਦਾਰ ਸੁਰਜੀਤ ਸਿੰਘ ਬਾਰੀਆ ਖੜੇ ਆ, ਦੇਖਦੇ ਆ, ਕਈ ਨਾਲ ਕਸੀਏ ਨਾਲ ਰੰਬੇ ਨਾਲ ਜਿਹੜਾ ਉਹ ਸੂਤ ਆਉਂਦਾ ਕਰੀ ਜਾਈਦਾ।
ਜੀ। ਤੇ ਹੁਣ ਸੇਵਾ ਕਰਦੇ ਮਹਾਰਾਜ ਦੀ?
ਹਾਂਜੀ ਕਰਦੇ ਆ, ਇੱਥੇ ਹੀ ਆ।
ਹੁਣ ਕਿੱਥੇ ਡਿਊਟੀ ਤੁਹਾਡੀ? ਹੁਣ ਪਿੰਡ 'ਚ ਹੀ ਡਿਊਟੀ ਹੈ।
ਹਾਂਜੀ।
ਅੱਛਾ, ਹੁਣ ਹੁਣ ਤੁਹਾਡਾ ਪਿੰਡ ਇਹੀ ਆ?
ਨਹੀਂ, ਮੇਰਾ ਪਿੰਡ ਅਸਲ 'ਚ ਮਾਨਸਾ ਜ਼ਿਲ੍ਹੇ 'ਚ ਆ, ਜੱਦੀ ਸਹਾਰਨਾ। ਮੈਂ ਰਾੜਾ ਸਾਹਿਬ ਰਿਹਾ।
ਤੁਸੀਂ ਹੁਣ ਇੱਥੇ ਤੁਸੀਂ ਇੱਥੇ ਡਿਊਟੀ ਦਾ ਕਰਕੇ ਇੱਥੇ ਆ?
ਹਾਂਜੀ, ਇੱਥੇ ਡੇਢ ਦਸ ਸਾਲ ਹੋ ਗਏ।
ਗ੍ਰੰਥੀ ਸਿੰਘ ਆ, ਗ੍ਰੰਥੀ ਸਿੰਘ ਨੇ ਕੀ ਕੀਤਾ, ਇਸ ਪਿੰਡ ਚੋਂ ਪੈਲੀ ਲੈ ਲਈ ਹੈ ਠੇਕੇ ਤੇ।
ਹਾਂਜੀ, ਸੇਵਾ ਤੇ ਹੀ ਮੰਨੋ ਇਹ ਵੀ, ਉਹਨਾਂ ਨੇ ਖੁਸ਼ੀ ਨਾਲ ਵੀ ਕਿਹਾ ਹੋਇਆ ਤੁਸੀਂ ਜੋ ਦੇਣਾ ਦੇ ਦਿਓ।
ਅੱਛਾ ਜੀ, ਕਿੰਨੇ ਚੰਗੇ ਲੋਕ ਆ। ਮੈਂ ਤੁਹਾਨੂੰ ਹੁਣ ਨਾ ਵੀਰੇ ਇੱਕ ਨਾ ਆਪਦੀ ਕਥਾ ਦੱਸਦਾ।
ਹਾਂਜੀ ਹਾਂਜੀ
ਮੈਨੂੰ ਨਾ ਦਸ ਕੁ ਦਿਨ ਹੋਏ ਆ, ਇੱਕ ਨਾ ਗ੍ਰੰਥੀ ਸਿੰਘ ਮਿਲਣ ਆ ਗਿਆ, ਨਿਹੰਗ ਸਿੰਘ ਬਾਣੇ ਬਾਣੇ ਬਾਣੀ ਦਾ ਪੂਰਾ ਸਿੰਘ।
ਹਾਂਜੀ
ਉਹਨੇ ਮੈਨੂੰ ਆਪਦੀ ਦੁੱਖ ਦੀ ਗਾਥਾ ਗਾਥਾ ਦੱਸੀ। ਕਈ ਪਿੰਡ ਚੰਗੇ ਹੁੰਦੇ ਆ, ਕਈ ਮਾੜੇ ਹੁੰਦੇ ਆ, ਪਿੰਡ ਨੂੰ ਹੌਸਲਾ ਹੋਊਗਾ ਇਹ ਗੱਲ ਸੁਣ ਕੇ।
ਹਾਂਜੀ
ਉਹ ਕਹਿੰਦਾ ਨਾ ਜੀ ਹੁਣ ਗ੍ਰੰਥੀ ਸਿੰਘ ਦੀ ਤਨਖਾਹ ਕਿੰਨੀ ਹੁੰਦੀ ਹੈ? ਸੱਤ ਅੱਠ ਹਜ਼ਾਰ ਰੁਪਈਆ।
ਹਾਂਜੀ
ਉਹ ਜੀ ਉਹ ਕਹਿੰਦਾ ਵੀ ਯਾਰ ਮੇਰਾ ਗੁਜ਼ਰ ਨਾ ਹੋਵੇ, ਤੇ ਕਹਿੰਦਾ ਮੈਂ ਕਿਹਾ ਵੀ ਗਰਮੀ 'ਚ ਨਾ ਸ਼ਰਦਈ ਲਾ ਲੈਂਦੇ ਆ ਨਿਹੰਗ ਸਿੰਘ, ਤੇ ਕਹਿੰਦਾ ਮੈਂ ਵੀ ਨੇੜੇ ਦੇ ਸ਼ਹਿਰ ਸ਼ਰਦਈ ਲਾ ਲਈ।
ਹਾਂਜੀ। ਬਿਲਕੁਲ। ਹਾਂਜੀ।
ਸ਼ਰਦਈ ਤੇ ਕਹਿੰਦਾ ਮੈਨੂੰ ਇੱਕ ਦਿਨ 'ਚ ਸੱਤ ਹਜ਼ਾਰ ਬਣ ਜਾ ਕਰੇ।
ਵਾਹ।
ਕਹਿੰਦਾ ਮੈਂ ਤਿੰਨ ਦਿਨ ਲਾਈ ਤੇ ਚੌਥੇ ਦਿਨ ਕਮੇਟੀ ਇਕੱਠੀ ਹੋ ਕੇ ਕਹਿੰਦੀ ਵੀ ਜਾਂ ਭਾਈ ਉਹ ਕਰ ਲਾ ਤੇ ਜਾਂ ਇਹ ਕਰ ਲਾ, ਮੈਂ ਤੈਨੂੰ ਹੋਰ ਕੰਮ ਨਹੀਂ ਕਰਨ ਦੇਣਾ।
ਹੂੰ ਹੂੰ ਇਹ ਕਰ ਲਾ। ਹਾਂਜੀ।
ਕਹਿੰਦਾ ਮੈਂ ਕਿਹਾ ਵੀ ਦੇਖੋ ਮੈਂ ਗੁਰੂ ਸਾਹਿਬ ਦੀ ਸੇਵਾ ਜਿੰਨੀ ਮੈਨੂੰ ਲੱਗੀ ਆ, ਜੋ ਆਪਣੀ ਲਿਖਤ ਹੋਈ ਆ, ਜੋ ਪੜ੍ਹਤ ਹੋਈ ਆ, ਜੋ ਆਪਣੀ ਗੱਲ ਹੋਈ ਆ, ਮੈਂ ਉਸ ਵੇਲੇ ਉੱਠਦਾ ਗੁਰੂ ਸਾਹਿਬ ਦੀ ਸੇਵਾ ਕਰਦਾ, ਮੈਂ ਕਥਾ ਕਰਦਾ, ਮੈਂ ਸ਼ਾਮ ਨੂੰ ਸੇਵਾ ਕਰਦਾ, ਮੈਂ ਡਿਊਟੀ ਤੇ ਪੂਰਾ, ਤੇ ਯਾਰ ਮੈਂ ਦਿਨੇ ਜੇ ਫਾਲਤੂ ਟਾਈਮ ਕਿਰਤ ਕਰਨ ਜਾਂਦਾ ਤਾਂ ਤੁਹਾਨੂੰ ਹਰਜ ਕੀ ਆ?
ਹਾਂ। ਹਾਂਜੀ। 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 ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ।
ਉਹ ਕਹਿੰਦੇ ਵੀ ਨਹੀਂ, ਤੂੰ ਜਾਂ ਉਹ ਕਰ ਜਾਂ ਆਹ ਕਰ।
ਹਾਂਜੀ। ਹਾਂਜੀ।
ਕਹਿੰਦਾ ਮੇਰੇ ਮਨ ਨੂੰ ਲੱਗਿਆ ਕਿ ਯਾਰ ਮੈਂ ਜੇ ਦਸ ਦਿਨ ਵੀ ਲਾ ਲਾਂ ਤੇ ਮੈਨੂੰ ਸਾਲ ਜਿੰਨੇ ਇੱਧਰੋਂ ਬਣ ਜਾਣੇ ਆ।
ਹਾਂਜੀ।
ਇੱਕ ਕਹਿੰਦਾ ਮੈਨੂੰ ਥੋੜ੍ਹਾ ਜਿਹਾ ਇਸ ਗੱਲ ਦਾ ਗੁੱਸਾ ਵੀ ਹੋ ਗਿਆ ਵੀ ਯਾਰ ਫਿਰ ਜੇ ਉਹ ਕਰ ਤੇ ਆਹ ਕਰ ਕਹਿੰਦੇ ਆ ਤਾਂ ਫਿਰ ਇਹਨਾਂ ਵਾਲਾ ਨਹੀਂ ਕਰਨਾ, ਚਲੋ ਪੱਕਾ ਘਾਟਾ ਵੀ ਪੈ ਜੇ।
ਹਾਂਜੀ। ਹਾਂਜੀ। ਹਾਂਜੀ।
ਕਹਿੰਦਾ ਮੈਂ ਕਿਹਾ ਵੀ ਮੈਂ ਤਾਂ ਜੀ ਉਹੀ ਕਰੂੰਗਾ।
ਹਾਂਜੀ, ਬਿਲਕੁਲ। ਹਾਂਜੀ।
ਕਹਿੰਦਾ ਮੈਂ ਉਹ ਕੀਤਾ। ਕਹਿੰਦਾ ਉਹਦਾ ਮੈਨੂੰ ਪੱਕਾ ਪਤਾ ਸੀਗਾ ਵੀ ਆ ਹੁਣ ਆ ਬੱਦਲਬਾਈ ਦਾ ਮੌਸਮ ਹੋ ਗਿਆ, ਸ਼ਰਦਈ ਕਿਹਨੇ ਪੀਣੀ ਆ।
ਹਾਂਜੀ। ਪੀਣੇ ਪੀਣੀ।
ਕਹਿੰਦਾ ਹੁਣ ਮੈਂ ਵਿਹਲਾ, ਤੇ ਪਰ ਕਹਿੰਦਾ ਮੇਰੇ ਨਾਲ ਉਹਨਾਂ ਨੇ ਉਵੇਂ ਕੀਤੀ।
ਹਾਂਜੀ। ਤੇ ਆਪਾਂ ਦੁਨਿਆਵੀ ਵਿੱਦਿਆ 'ਚ ਗ੍ਰੈਜੂਏਸ਼ਨ ਕੀਤੀ ਹੋਈ ਆ ਜੀ, ਗਿਆਨੀ ਕੀਤੀ ਆ, ਤਿੰਨ ਸੰਥਿਆ ਹੋਈਆਂ, ਵੇਦਾਂਤ ਪੜ੍ਹਿਆ, ਨਿਰਮਲਿਆਂ ਤੋਂ ਪੜ੍ਹਿਆ, ਟਕਸਾਲ ਦੀ ਵੀ ਵਿੱਦਿਆ ਲਈ ਹੋਈ ਆ, ਇਤਿਹਾਸ ਦੀ ਕਥਾ ਵੀ ਕਰ ਲਈਦੀ ਆ, ਤੇ ਇਹ ਆਪਣੇ ਸਿੰਘ ਸਾਹਿਬ ਹੈ ਜੀ, ਆਪਣੇ ਪੁੱਤਰ ਜੀ, ਬੇਟਾ ਜੀ ਹੈ।
ਇਹ ਜੀ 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 ਜੀ, ਇਹ ਪੜ੍ਹਦੇ ਆ?
ਹਾਂਜੀ, ਇਹ ਪੜ੍ਹਦੇ ਆ ਪੁੱਤ। ਅੰਕਲ ਜੀ ਫਤਿਹ।
ਜੀ, ਸਤਿ ਸ਼੍ਰੀ ਅਕਾਲ
ਹੁਣ ਇਹ ਢੱਡ ਇੰਨੀ ਕਿ ਸ਼ਾਨਦਾਰ ਵਜਾਉਂਦੇ ਨਾ,
ਢੱਡ ਸਿਰੇ ਦੀ ਵਜਾਉਂਦੇ, ਆਪਾਂ ਕੀਰਤਨ ਵੀ ਕਰੀਦਾ ਜੀ, ਮਾੜਾ ਕਰਾਉਂਦੇ ਆ ਮਹਾਰਾਜ, ਤੇ ਕਥਾ ਦੀ ਵੀ ਸੇਵਾ ਮਹਾਰਾਜ ਲੈਂਦੇ ਆ।
ਜੀ। ਸ਼ੁਕਰ ਹੈ। ਤੇ ਸਬਜ਼ੀ ਹੋਰ ਲਾਈ?
ਬਾਕੀ ਨਹੀਂ ਜੀ, ਹੋਰ ਨਹੀਂ ਲਾਈ।
ਹਾਲੇ ਇੱਥੇ ਸਟਾਰਟਿੰਗ ਹੀ ਆ
ਮਿਰਚਾਂ ਇਹ ਪਹਿਲੀ ਵਾਰ ਲਾਈਆਂ ਸੀ?
ਹਾਂਜੀ ਹਾਂ, ਪਹਿਲੀ ਵਾਰ ਲਾਈਆਂ ਜੀ।
ਪਹਿਲੀ ਵਾਰ।
ਉੱਦਾਂ ਥੋੜ੍ਹੀਆਂ ਬਹੁਤੀਆਂ ਕਨਾਲ ਕਥਾਂ ਲਾਉਂਦੇ ਰਹੇ ਹਾਂ, ਸਬਜ਼ੀਆਂ ਸੁਬਜ਼ੀਆਂ। ਉਹ ਸਰਦਾ ਨਹੀਂ, ਜਿਹੜਾ ਬੰਦਾ ਮੁੱਢ ਤੋਂ ਜੁੜਿਆ ਬਚਪਨ ਤੋਂ, ਪਿਤਾ ਪੁਰਖੀ ਕਿੱਤਾ ਹੋਣ ਕਰਕੇ ਇੱਥੋਂ ਜਾ ਕੇ ਦੋ ਸੌ ਕਿਲੋਮੀਟਰ ਖੇਤੀ ਕਰਦਾ ਰਿਹਾ ਹਾਂ।
ਜੀ ਜੀ,
ਫਿਰ ਹੁਣ ਆ ਮਹਾਰਾਜ ਨੇ ਇੱਥੇ ਸਬੱਬ ਬਣਾਤਾ, ਇੱਥੇ ਕਰੀ ਜਾਂਦੇ ਹਾਂ।
ਸ਼ੁਕਰ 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 ਸ਼ੁਕਰ, ਬਹੁਤ
ਹਾਂਜੀ ਹਾਂਜੀ
ਇੱਥੇ ਆ ਵੀ ਆ ਜਿਹੜਾ ਇੱਕ ਇਹ ਵੀ ਸਕੂਲ ਹੀ ਬਣਾਇਆ ਸੀ
ਸ਼ੁਕਰ
ਹਾਂਜੀ।
ਜੀ।
ਤੇ ਜਿਹਨਾਂ ਦੀ ਇਹ ਜ਼ਮੀਨ ਆ, ਇਹ ਆ ਮੇਰੇ ਚਾਚਾ ਜੀ ਆ ਅਮਰੀਕਾ ਨੇ, ਇਹ ਵੀ ਫ੍ਰੀ ਕਾਸਟ ਮਤਲਬ ਕਿ ਸੇਵਾ ਜੀ ਸਕੂਲ ਚਲਾ ਰਹੇ ਆ।
ਹਾਂਜੀ ਹਾਂਜੀ ਜੀ ਜੀ।
ਮਤਲਬ ਕਿ ਹੁਣ ਇਸ ਟਾਈਮ ਪੰਜ, ਇਸ ਸਾਲ ਪੰਜ ਹੈ, ਹਲੇ ਸਕੂਲ ਕੰਪਲੀਟ ਨਹੀਂ ਹੋਇਆ, ਅਗਲੇ ਸਾਲ ਬੱਚੇ ਆਉਣਗੇ ਲੱਗ
ਆਹ ਕੰਟੇਨਰ ਜਿਹੜੇ ਪਏ ਆ ਸਕੂਲ ਹੀ ਆ ਜੀ?
ਇੱਥੇ
ਇਹ ਸਕੂਲ ਆਏ ਆ।
ਇੱਥੇ ਮੈਂ ਇਨਵੋਲਵ ਹਾਂ ਨਾਲ, ਜਿਹੜੀ ਮਤਲਬ ਧਾਰਮਿਕ ਸਿੱਖਿਆ ਮੈਂ ਦੇਣੀ ਆ,
ਇੱਥੇ ਸਵੇਰ ਨੂੰ ਇਹਨਾਂ ਨੇ ਬੱਚਿਆਂ ਨੂੰ ਅਰਦਾਸ ਕਰਾਉਣੀ ਆ, ਬਾਣੀ ਸਿਖਾਉਣੀ ਆ, ਸਾਰਾ ਕੁਛ ਇਹਨਾਂ ਦੀ ਡਿਊਟੀ ਹੈ।
ਜੀ ਜੀ ਜੀ।
ਪੀਰੀਅਡ ਲਾਉਣਾ ਇੱਕ ਵੱਖਰਾ। ਫੇਰ ਸਰਕਾਰੀ ਸਕੂਲ 'ਚ ਵੀ ਦੋ ਦਿਨ ਸ਼ਨੀਵਾਰ ਤੇ ਬੁੱਧਵਾਰ ਮੇਰੀ ਡਿਊਟੀ ਹੈ ਬੱਚਿਆਂ ਨੂੰ ਪੜ੍ਹਾਉਣੀ।
ਅੱਛਾ ਜੀ, ਵਾਹ
ਹਾਂਜੀ ਹਾਂਜੀ। ਤੇ ਸ਼੍ਰੋਮਣੀ ਕਮੇਟੀ ਨਾਲ ਵੀ ਅਟੈਚ ਆ ਆਪਾਂ, ਕੈਂਪ ਕੁੰਪ ਲਾਈਦੇ ਆ ਪਿੰਡਾਂ 'ਚ।
ਵਾਹ, ਸ਼ੁਕਰ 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 ਬਹੁਤ।
ਹਾਂਜੀ, ਇੱਦਾਂ।
ਤੁਹਾਨੂੰ ਕਿਵੇਂ ਨਾ ਰੱਬ ਦੇਊਗਾ ਜੀ, ਇੰਨੀ ਇਹੋ ਜਿਹੀ ਸੋਚ ਵਾਲੇ ਬੰਦੇ ਨੂੰ ਕਿਵੇਂ ਨਾ ਦੇਊਗਾ
ਤੇ ਬੇਟੀ ਮੇਰੀ ਪਾਠ ਕਰਦੀ ਹੈ ਜੀ, ਉਹਦੇ ਕਈ ਬਾਣੀਆਂ ਯਾਦ ਹੈ। ਬੇਟਾ ਹਲੇ ਸਿੱਖ ਰਿਹਾ, ਸਿੰਘਣੀ ਦੀ ਸੰਥਿਆ ਕੀਤੀ ਹੈ।
ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਰੀ ਸੇਵਾ, ਦਰਬਾਰ ਸਾਹਿਬ ਦੀ ਸੇਵਾ ਸਿੰਘਣੀ ਵੀ ਕਰ ਲੈਂਦੀ, ਬੇਟੀ ਵੀ ਕਰ ਲੈਂਦੀ ਹੈ।
ਜੀ ਵਾਹ।
ਸਾਨੂੰ ਤਾਂ ਮਹਾਰਾਜ ਨੇ ਜਿਹਨੂੰ ਆਪ ਦੇ ਚਰਨਾਂ ਦੀ ਸੇਵਾ ਸਾਰੇ ਪਰਿਵਾਰ ਨੂੰ ਦੇ ਦਿੱਤੀ, ਤੇ ਸਾਨੂੰ ਤਾਂ ਸਾਰਾ ਕੁਝ ਹੀ ਲੁਟਾਤਾ ਮਹਾਰਾਜ ਨੇ।
ਇਹ ਜੇ ਤੁਹਾਨੂੰ ਕਿਸੇ ਨੇ ਮਿਲਣ ਆਉਣਾ ਹੋਵੇ, ਪਿੰਡ ਬੋਲਦੇ ਹੋ ਵੀ ਬੰਦੇ ਨੂੰ ਪਤਾ ਹੋਵੇ ਵੀ ਪਿੰਡ ਕਿਹੜਾ, ਕਿੱਥੇ ਸੇਵਾ ਕਰਦੇ ਤੁਸੀਂ?
ਹਾਂਜੀ, ਵੀ ਪੀ ਓ ਨਿੱਝਰਾਂ, ਨੀਅਰ ਕਾਲਾ ਸੰਘਿਆਂ, ਡਿਸਟ੍ਰਿਕਟ ਜਲੰਧਰ।
ਜੀ ਜੀ। ਕਾਲਾ ਸੰਘਿਆ, ਕਾਲਾ ਸੰਘਿਆ ਉਹ ਜਿਹੜੇ ਕਬੱਡੀ ਦੇਖਦੇ ਆ, ਉਹ ਜਿਹੜਾ ਮੁੰਡਾ ਕਿਹੜਾ, ਵਿੱਕੀ ਕਾਲਾ ਸੰਘਿਆ, ਕਿਹੜਾ ਉਹ ਪ੍ਰੀਤ,
ਹਾਂਜੀ, ਨੇੜੇ।
ਸੰਨੀ ਹੁਣ ਸੰਨੀ ਹੁਣੀ ਕਬੱਡੀ ਖੇਡਦੇ
ਸਨੀ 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 ਕਾਲਾ ਸੰਘਿਆ, ਕਾਲੀ ਸਨੀ ਕਾਲਾ ਸੰਘਿਆ, ਉਹ ਪਤਲਾ ਜਿਹਾ ਲੰਮਾ ਜਿਹਾ ਮੁੰਡਾ,
ਹਾਂਜੀ,
ਤਕੜਾ ਮੁੰਡਾ ਲਵਾ।
ਤੇ ਕਾਲੇ ਸੰਘਿਆਂ ਬਾਬਾ
ਘੈਂਟ ਜਿਹਾ ਹਨਾ? ਹਾਂ
ਅੱਜ ਤੱਕ ਅੱਜ ਤੱਕ ਕਾਲਾ ਸੰਘੇ ਦਾ ਇਤਿਹਾਸ ਹੈ ਵੀ ਦੋ ਤੋਂ ਤਿੰਨ ਪਲੇਅਰ ਇੰਟਰਨੈਸ਼ਨਲ ਕੱਪ ਦੇ ਵਿੱਚ ਹੁੰਦੇ ਆ ਕਾਲਾ ਸੰਘੇ ਦੇ ਪਲੇਅਰ।
ਕਾਹਨਦਾਸ ਜੀ ਦਾ ਸਥਾਨ ਮਸ਼ਹੂਰ ਹੈ ਜਿੱਥੇ।
ਤੋਚੀ ਹੋਣੀ ਹੋਏ ਆ, ਮੋਹਣੇ ਹੋਣੇ ਹੋਏ ਆ, ਪਹਿਲਾਂ ਜਵਾਰੇ ਹੋਣੀ ਹੋਏ ਆ।
ਹਾਂਜੀ ਜੀ ਜੀ। ਤੇ ਇਹ ਉਹ ਕਾਲੇ ਸੰਘਿਆਂ ਦੇ ਨਾਲ ਆ ਪਿੰਡ ਨਿੱਜਰਾਂ,
ਨਜ਼ਰ
ਹਾਂਜੀ ਹਾਂਜੀ।
ਨਿੱਜਰਾਂ।
ਤੇ ਹਾਂ, ਆਪਾਂ ਗ੍ਰੰਥੀ ਸਿੰਘਾਂ ਬਾਰੇ ਥੋੜ੍ਹਾ ਜਿਹਾ ਟੌਪਿਕ ਤੇ ਗੱਲ ਆ ਗਈ ਸੀ ਆਪਣੀ, ਫਿਰ ਮੈਂ ਵੀ ਕਰ ਲਵਾਂ ਆਪਦਾ ਵਿਚਾਰ ਥੋੜ੍ਹਾ ਜਿਹਾ।
ਤੇ ਹਾਂਜੀ ਹਾਂਜੀ ਬੋਲੋ। ਹਾਂਜੀ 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 ਹਾਂਜੀ, ਕਿਉਂ ਨਹੀਂ ਕਿਉਂ ਨਹੀਂ ਕਿਉਂ ਨਹੀਂ ਕਿਉਂ ਨਹੀਂ ਕਿਉਂ ਨਹੀਂ, ਖੁੱਲ ਕੇ
ਗ੍ਰੰਥੀ ਸਿੰਘ ਹੈ ਨਾ ਜਿਹੜਾ, ਅਸਲ ਦੇ ਵਿੱਚ ਮਤਲਬ ਉਹ ਗੁਰੂ ਸਾਹਿਬ ਦਾ ਸੇਵਾਦਾਰ ਆ।
ਜੀ।
ਤੇ ਇੱਥੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਬੰਦੇ ਦਾ। ਬੰਦਾ ਗ੍ਰੰਥੀ ਸਿੰਘ ਜਿਹੜੇ ਉਹਦੇ ਜਿਹੜੇ ਜਿਹੜਾ ਬੰਦਾ ਗ੍ਰੰਥੀ ਸਿੰਘ ਦੇ ਅਹੁਦੇ ਤੇ, ਉਹ ਕਹਿੰਦਾ ਖਰੇ ਮੈਂ ਲੋਕਾਂ ਦਾ ਰੱਖਿਆ ਹੋਇਆ, ਮੈਂ ਪ੍ਰਧਾਨ ਦਾ ਰੱਖਿਆ ਆ, ਮੈਂ ਸੈਕਟਰੀ ਦਾ ਜਾਂ ਮੈਂ ਖਜ਼ਾਨਚੀ ਦਾ ਰੱਖਿਆ, ਮੈਂ ਜੇ ਇਹਨਾਂ ਦੇ ਹੱਥ ਪੱਲਾ ਬੰਨੂਗਾ ਤਾਂ ਮੈਨੂੰ ਰੱਖਣਗੇ।
ਹਾਂ ਹੂੰ ਹੂੰ
ਪਰ ਜਿਹਨੇ ਸਾਰੀ ਦੀਨ ਦੁਨੀਆ ਨੂੰ ਰੱਖਿਆ ਆ, ਉਹਦੇ ਵੱਲ ਨਾ ਤਾਂ ਗ੍ਰੰਥੀ ਸਿੰਘ ਦਾ ਖਿਆਲ ਹੁੰਦਾ।
ਹੂੰ
ਤੇ ਲੋਕ ਕਹਿੰਦੇ ਆ ਗੁਰਦੁਆਰਾ ਸਾਡਾ ਬਣਾਇਆ, ਤੁਸੀਂ ਇੱਟਾਂ ਲਾ ਲਈਆਂ ਹੋਣਗੀਆਂ, ਮੁਬਾਰਕ ਆ, ਤੁਸੀਂ ਸੰਗਮਰਮਰ ਲਾ ਲਿਆ ਹੋਣਾ, ਤੁਸੀਂ ਪੈਸਾ ਬਹੁਤ ਲਾਤਾ ਹੋਣਾ, ਪਰ ਗੁਰੂ ਸਾਹਿਬ ਤਾਂ ਨਹੀਂ ਤੁਹਾਡੇ ਮੁੱਲ ਖਰੀਦੇ ਹੋਏ, ਹਨਾ।
ਹੂੰ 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 ਹਾਂ ਹੂੰ
ਤੇ ਅਸੀਂ ਗੁਰੂ ਸਾਹਿਬ ਦੇ ਸੇਵਾਦਾਰ ਹਾਂ, ਅਸੀਂ ਉਹਦੇ ਗੁਲਾਮ ਆ।
ਤੇ ਜੇ ਸਾਡਾ ਉਹਦਾ ਉਹਦਾ ਅਸੀਂ ਓਹਲਾ ਕਰਕੇ ਰੱਖੀ ਆਪਣੇ ਆਪ ਨੂੰ, ਜਿਵੇਂ ਪਰਾਂ ਦੇ ਥੱਲੇ ਰਹੀਏ ਉਹਦੇ, ਵਾਰੀ ਵੰਝਾਂ ਘੋਲੀ ਵੰਝਾਂ ਤੂੰ ਪਰਬਤ ਮੇਰਾ ਓਹਲਾ ਰਾਮ।
ਜੀ ਜੀ ਜੀ
ਜੇ ਅਸੀਂ ਉਹਦੇ ਓਹਲੇ 'ਚ ਰਹੀਏ ਨਾ, ਫਿਰ ਸਾਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ। ਅਸੀਂ ਉਹ ਤੋਂ ਮੰਗੀਏ, ਜੀ ਤੋਂ ਮੰਗ ਕੇ ਦੁਨੀਆ ਨੂੰ ਦਿੰਨੇ ਆ ਨਾ, ਜੇ ਉਹ ਤੋਂ ਮੰਗ ਲਈਏ ਤੇ ਫਿਰ ਸਾਨੂੰ ਦੁਨੀਆ ਤੋਂ ਮੰਗਣ ਦੀ ਲੋੜ ਕਿੱਦਾਂ ਪੈ ਜੂ।
ਜੀ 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 ਵਾਹ।
ਅਸੀਂ ਆਸਰਾ ਰੱਖਦੇ ਆ, ਆ ਵੀ ਮੈਨੂੰ ਦੇ ਦੇਵੇ, ਆ ਵੀ ਮੈਨੂੰ ਦੇ ਦੇਵੇ।
ਨਹੀਂ ਸਹੀ ਆ ਬਾਬਾ ਜੀ, ਗੱਲ ਤੁਹਾਡੀ ਸਹੀ ਹੈ ਵੀ ਕਿਰਤ ਆ ਹਨਾ, ਜੇ ਆਪਾਂ ਕਿਰਤ ਕਰਦੇ ਆ ਤਾਂ ਪਰਮਾਤਮਾ ਦਿੰਦਾ, ਵੀ ਜੇ ਪਰਮਾਤਮਾ ਨੇ ਆਪਾਂ ਨੂੰ ਨਾਮ ਜਪਣ ਨੂੰ ਆਖਿਆ ਤਾਂ ਕਿਰਤ ਕਰਨ ਨੂੰ ਵੀ ਆਖਿਆ।
ਹਾਂਜੀ ਹਾਂਜੀ, ਬਿਲਕੁਲ।
ਤੇ ਤੁਸੀਂ ਕਿਰਤ ਅਲੱਗ ਤੋਂ ਕਰ ਰਹੇ ਆ, ਨਾਮ ਅਲੱਗ ਤੋਂ ਜਪ ਰਹੇ ਆ, ਜਪਾ ਰਹੇ ਆ, ਉਹ ਉਦੋਂ ਵੀ ਵੱਡੀ ਸੇਵਾ ਹੋ ਗਈ ਹੈ।
ਤਿੰਨ ਚੀਜ਼ਾਂ 'ਚ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪਹਿਲਾਂ ਗੁਰੂ ਸਾਹਿਬ ਨੇ ਕਿਰਤ ਕਿਹਾ, ਗੁਰੂ ਨਾਨਕ ਦੇਵ ਜੀ ਨੇ ਕਿਰਤ ਕੀਤੀ, ਤੇ ਅਸੀਂ ਜਾਂ ਸਾਡੇ ਬਾਬਿਆਂ ਨੇ ਫੋਟੋ ਬਣਾਤੀ, ਪੋਲਾ ਜਾਂ ਬਾਬਾ ਬਣਾ ਕੇ ਮੂਹਰੇ ਫਰੂਟ ਰੱਖਤਾ, ਪਿੱਛੇ ਸਰਾਣਾ, ਵੀ ਸਾਡਾ ਬਾਬਾ ਤਾਂ ਇਦਾਂ ਦਾ ਸੀ।
ਜੀ ਜੀ ਹਾਂਜੀ ਜੀ ਜੀ
ਬਾਬਾ ਇਦਾਂ ਦਾ ਥੋੜ੍ਹਾ ਸੀ, ਬਾਬੇ ਦੇ ਪਸੀਨਾ ਚੋਂਦਾ ਸੀ, ਹਲ ਵਾਹੁੰਦਾ ਸੀ, ਜੇ ਮਿੱਟੀ ਲੱਗੀ ਹੁੰਦੀ ਸੀ ਝਾੜਦੇ ਸੀ।
ਹਾਂਜੀ
ਤੇ ਜੇ ਕੋਈ ਕਹਿ ਦਿੰਦਾ ਸੀ ਜੀ ਇੱਥੇ ਗੁਰੂ ਨਾਨਕ ਜੀ ਸੁਣੀਦੇ ਆ, ਕਹਿੰਦੇ ਸੀ ਹਾਂ ਭਾਈ ਇੱਥੇ ਹੀ ਹੋਣਗੇ।
ਹਾਂ ਹੂੰ ਖੁਦ ਕਰ ਹੂੰ
ਉਹ ਖੁਦ ਕਿਰਤ ਕਰਦੇ ਸੀ, ਉਹਨਾਂ ਨੇ ਸਾਨੂੰ ਕਿਰਤੀ ਬਣਾਇਆ, ਹਨਾ। ਉਹ ਗੱਲ ਵੱਖਰੀ ਆ, ਮੈਨੂੰ ਸੌਖੇ ਬਣਦੇ ਆ ਉੱਦਾਂ ਪੈਸੇ, ਮੈਨੂੰ ਹਜ਼ੂਰੀ 'ਚ ਬਹਿ ਕੇ, ਏਸੀ 'ਚ ਬਹਿ ਕੇ ਕਥਾ ਕੀਰਤਨ ਕਰਕੇ ਬਣਦੇ ਆ, ਪਰ ਆਹ ਚੀਜ਼ ਨਾਲ ਮੈਂ ਜੁੜਿਆ ਹੋਇਆ ਅੰਦਰੋਂ, ਮੈਨੂੰ ਸਕੂਨ ਮਿਲਦਾ।
ਜੀ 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 ਹੂੰ ਹੂੰ ਵਾਹ
ਤੇ ਜੇ ਇਹੀ ਚੀਜ਼ ਦਾ ਤਜਰਬਾ ਉੱਥੇ ਕਿਤੇ ਹਜ਼ੂਰੀ 'ਚ ਬਹਿ ਕੇ ਫਿਰ ਸ਼ੇਅਰ ਹੋਵੇ ਸੰਗਤ ਨਾਲ ਕਿਰਤ ਦਾ ਨਾਲ ਨਾਲ, ਫਿਰ ਤਾਂ ਹੋਰ ਵੀ ਸੋਨੇ ਤੋਂ ਸੁਹਾਗਾ।
ਹਾਂ ਵਾਹ, ਕਿਆ ਬਾਤ ਆ, ਫਿਰ ਉਹ ਅਲੱਗ ਗੱਲ ਬਣ ਜਾਂਦੀ ਹੈ। ਬਾਬਾ ਜੀ ਇੱਕ ਗੱਲ ਮੈਨੂੰ ਹੋਰ ਦੱਸੋ, ਮੈਂ ਲੇਬਰ ਦੇਖਦਾ ਤੁਹਾਡੀ, ਇਹ ਇਹ ਠੇਕੇ ਤੇ ਮਿਲ ਜਾਂਦੀ ਹੋਊਗੀ?
ਹਾਂਜੀ ਹਾਂਜੀ ਹਾਂਜੀ।
ਠੇਕੇ ਤੇ ਕਿ ਦਿਹਾੜੀ ਕਹਿ ਕੇ?
ਇਹ ਨਹੀਂ ਆਪਣੀ ਇਹ ਤਲਾਈ ਤੇ ਹੁੰਦੀ ਜੀ, ਮਿਰਚ ਦੀ ਤਲਾਈ।
ਅੱਛਾ, ਤਲਾਈ ਤੇ ਠੇਕੇ ਤੇ ਬਸ, ਠੇਕਾ ਠੇਕਾ ਹੀ ਹੋ ਗਿਆ।
ਹਾਂਜੀ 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 ਹਾਂਜੀ।
ਯਾਰ ਇਹ ਬੱਚੇ ਆ ਨਿੱਕੇ ਨਿੱਕੇ, ਇਹਨਾਂ ਦੀਆਂ ਅੱਖਾਂ 'ਚ ਨਹੀਂ ਮਿਰਚਾਂ ਪੈਂਦੀਆਂ?
ਨਹੀਂ ਜੀ, ਮਿਰਚ ਜਿੰਨਾ ਚਿਰ ਆਪਾਂ ਆ ਉੱਤੋਂ ਲਾ ਲਈਏ, ਇੱਥੋਂ ਕੌੜੀ ਥੋੜ੍ਹਾ, ਇਹਦੇ ਵਿੱਚ ਕੜੱਤਣ ਭਰੀ ਮਹਾਰਾਜ ਨੇ।
ਜੀ ਜੀ
ਇਹ ਤਾਂ ਇਦਾਂ ਪਾ ਲਓ ਬੇਸ਼ੱਕ ਤਾਂ ਵੀ ਨਹੀਂ ਕੌੜੀ। ਆ ਲੈ, ਇਹ ਇੱਥੋਂ ਕੌੜੀ ਆ ਵਿੱਚੋਂ।
ਜੀ ਅੰਦਰੋਂ
ਇਹ ਜਦੋਂ ਇਹਨੂੰ ਤੋੜਨਾ, ਜੋ ਪਾਣੀ ਚੋਂ ਨਿਕਲਣਾ, ਉਹਨੇ ਉਹਨੇ ਕੰਮ ਕਰਨਾ।
ਹੂੰ ਤੇ ਉਹ ਬੱਚੇ ਆ, ਮੈਂ ਕਿਹਾ ਵੀ ਕੋਈ ਟੁੱਟਦੀ ਵੀ ਹੋਊ, ਅੱਖਾਂ ਨੂੰ ਵੀ ਲੱਗਦੀ ਹੋਊ, ਵੈਸੇ ਤਾਂ ਉਹੋ ਜਿਹਾ ਹੀ ਹੋ ਜਾਂਦਾ ਬੰਦਾ।
ਹਾਂਜੀ,
ਵੈਸੇ ਤੇ ਇਹ
ਉਹੋ ਜਿਹਾ ਹੀ ਹੋ ਵੈਸੇ ਹੁਣ ਕੌੜੀ ਤਿੱਖੀ ਬੜੀ ਹੋਈ ਹੈ ਇਹ।
ਅੱਛਾ ਜੀ, ਰੁੱਤ ਦੇ ਹਿਸਾਬ ਨਾਲ।
ਹਾਂਜੀ ਹਾਂ, ਦੂਜੀ ਤੜਾਈ ਤੇ ਬਹੁਤ ਤਿੱਖੀ ਹੋ ਜਾਂਦੀ ਹੈ।
ਇਹ ਤੂੰ ਗਾਂਹ ਕੀ ਲਾਉਂਗੇ ਇਹ 'ਚ?
ਇਹ 'ਚ ਕੱਚੀ ਕੱਚੀ ਪਟਾਈ ਦੇ ਆਲੂ ਲੱਗ ਜਾਣੇ, ਇੱਕ ਅਕਤੂਬਰ ਤੱਕ ਚੱਲਣੀ ਇਹ, ਅਕਤੂਬਰ ਤੱਕ, ਅਕਤੂਬਰ ਦੇ ਪਹਿਲੇ ਹਫ਼ਤੇ ਕੱਚੀ ਪਟਾਈ ਦੇ ਆਲੂ ਵੇਚ ਜਾਣਗੇ।
ਠੀਕ ਹੈ। ਕੋਈ ਮੂਲੀ ਮਾਲੀ ਨਹੀਂ ਲੱਗ ਸਕਦੀ ਕੋਈ ਵੇਚਣ ਵਾਸਤੇ
ਉਹ ਵੀ ਲੱਗ ਜੂ, ਜਿਹੜਾ ਗੰਢਿਆਂ ਵਾਲਾ ਥਾਂ ਮੂਲੀ ਵਾਸਤੇ ਹੀ ਰੱਖਿਆ ਜੀ, ਦੋ ਤਿੰਨ ਕਨਾਲਾਂ।
ਹਨਾ? ਮੂਲੀ ਕਹਿੰਦੇ ਯਾਰ ਪੰਜ ਰੁਪਏ ਦੀ ਵਿਕ ਜਾਂਦੀ ਪਹਿਲਾਂ ਚ, ਹਨਾ ਜੀ?
ਹਾਂਜੀ, ਉਹ ਚੰਗੇ ਪੈਸੇ ਵਟਾਉਂਦੀ ਹੈ।
ਹਾਂ ਵੀ ਮੂਲੀ ਪੰਜ ਸੱਤ ਰੁਪਏ ਦੀ ਮੂਲੀ ਅਸੀਂ ਇੱਕ ਸਾਲ ਲਾਈ ਸੀ, ਕਿੱਲੇ ਦੇ ਵਿੱਚ ਲੱਖ ਵੀ ਲੱਗ ਜਾਂਦਾ, ਅੱਸੀ ਹਜ਼ਾਰ ਮੂਲੀ,
ਵਾਹ, ਅੱਛਾ ਜੀ,
ਸੱਠ ਹਜ਼ਾਰ ਮੂਲੀ, ਪੰਜਾਹ ਪੰਜਾਹ ਹਜ਼ਾਰ ਮੂਲੀ ਕਾਮਯਾਬ ਹੋ ਜਾਂਦੀ ਹੈ, ਪੰਜਾਹ ਹਜ਼ਾਰ ਮੂਲੀ ਕਾਮਯਾਬ ਹੋ ਜਾਂਦੀ।
ਰੱਖ ਲਓ ਪੰਜਾਹ।
ਪਰ ਮੂਲੀ 'ਚ ਇੱਕ ਨੁਕਸ ਬਹੁਤ ਵੱਡਾ ਜਿਹੜਾ ਸਾਡਾ ਪਰਸਨਲ ਐਕਸਪੀਰੀਅੰਸ ਹੈ ਬਈ, ਮੂਲੀ ਨੂੰ ਗਰਮੀ ਦੀ ਮੂਲੀ ਨੂੰ ਪਾਣੀ ਲੱਗਿਆ ਤੇ ਮੂਲੀ ਖਤਮ।
ਹਾਂਜੀ, ਅੱਛਾ,
ਵੀ ਮਤਲਬ ਜਿਵੇਂ ਮੂਲੀ ਖੜੀ ਆ ਪੂਰੀ ਤੇ ਮੂਲੀ ਨੂੰ ਪਾਣੀ ਲੱਗ ਗਿਆ ਕਿਤੇ ਭਰ ਕੇ, ਤੇ ਦੂਜੇ ਦਿਨ ਮੂਲੀ ਖਤਮ।
ਹਾਂਜੀ, ਹੂੰ, ਅੱਛਾ,
ਉਹ ਪਤਾ ਨਹੀਂ ਕੀ ਚੱਕਰ ਆ।
ਉਹਨੂੰ ਵੀ ਸਲਾਬ ਚਾਹੀਦੀ ਹੈ।
ਉਹ ਉਹ ਉਹਨੂੰ ਵੀ ਸਲਾਬ ਚਾਹੀਦੀ, ਤੇ ਜਦੋਂ ਮੀਂਹ ਪੈ ਗਿਆ ਜਾਂ ਕੋਈ ਹੋਰ ਹੋ ਗਿਆ, ਬੜਾ ਭਰ ਕੇ ਪਾਣੀ ਵਗ ਗਿਆ ਵਿੱਚ ਦੀ, ਤਾਂ ਦੂਜੇ ਦਿਨ ਖਤਮ।
ਹੂੰ
ਥੱਲੋਂ ਪਤਾ ਨਹੀਂ ਕੀ ਹੋ ਜਾਂਦਾ, ਗਲਣ ਲੱਗ ਜਾਂਦੀ ਹੈ। ਤੇ ਸਿਆਲਾਂ ਵਾਲੀ ਨੂੰ ਹੁੰਦਾ ਕੁਛ ਨਹੀਂ,
ਹਾਂਜੀ,
ਨਹੀਂ, ਪਰ ਸਾਡੇ ਇੱਥੇ ਹੋਰ ਤੁਹਾਡੀ ਤੁਹਾਡੇ
ਹੁੰਦਾ ਭਾਦੋਂ ਵਾਲੀ ਨੂੰ।
ਹਾਂਜੀ
ਪਾਸੇ ਜ਼ਮੀਨ ਦਾ ਫਰਕ ਹੈ, ਇੱਥੇ ਸਾਡੇ ਥੋੜ੍ਹੀ ਜ਼ਮੀਨ ਦਾ ਇੱਥੇ ਪਾਣੀ ਛੇਤੀ ਕਿਤੇ ਮਾਰ ਨਹੀਂ ਕਰਦਾ।
ਹਾਂਜੀ, ਵੀ ਉਹਨੂੰ ਲਾਇਓ ਐਵੇਂ ਹੀ ਇੰਨੇ ਉੱਚੇ ਤੇ।
ਹਾਂਜੀ, ਖੇਲਾਂ ਤੇ ਲੱਗਾ, ਖੇਲਾਂ ਤੇ।
ਜੀ
ਤੇ ਇਹਦੇ 'ਚ ਮੌਕੇ ਬਹੁਤ ਹੈ ਜੀ। ਹਰੀ ਦਾ ਰੇਟ ਨਹੀਂ ਆਉਂਦਾ ਤੁਹਾਨੂੰ, ਤੁਸੀਂ ਇਹਨੂੰ ਲਾਲ ਕਰੋ।
ਜੀ ਜੀ, ਲਾਲ ਕਰ ਲਓ।
ਅੱਛਾ, ਇੱਕ ਲਾਲ ਮਿਰਚ ਲਈ ਲੋਕਾਂ ਦੇ ਮਨਾਂ 'ਚ ਬੜਾ ਵਹਿਮ ਹੈ ਵੱਡਾ ਕਿ ਲਾਲ ਮਿਰਚ ਬੜੀ ਨੁਕਸਾਨਦੇਹ ਆ, ਪਰ ਜਿੰਨਾ ਘਰਾਂ 'ਚ ਬਜ਼ੁਰਗ ਆ ਉਹਨਾਂ ਨੂੰ ਪਤਾ, ਉਹ ਸਾਰੇ ਆਪਣੇ ਪੰਜਾਬੀ ਪਹਿਲਾਂ ਲਾਲ ਮਿਰਚ ਹੀ ਖਾਂਦੇ ਸੀ।
ਜੀ ਜੀ
ਲਾਲ ਮਿਰਚ ਦਾ ਜਿਹੜਾ ਬੀਜ ਆ, ਤੁਸੀਂ ਨੈੱਟ ਤੇ ਸਰਚ ਕਰੋ, ਉਹ ਕੈਂਸਰ ਤੱਕ ਨੂੰ ਖਤਮ ਕਰਦਾ ਆ।
ਜੀ।
ਲਾਲ ਮਿਰਚ ਨੂੰ ਘੋਟ ਕੇ ਸਮਾਰ ਕੇ ਕੁੰਡੇ ਘੋਟੇ 'ਚ ਰਗੜ ਕੇ ਖਾਓ, ਉਹ ਤਾਕਤਵਰ ਵੀ ਹੈ, ਬੰਦੇ ਲਈ ਬਹੁਤ ਚੰਗੀ ਹੈ, ਲੀਵਰ ਲਈ।
ਜੀ
ਜਿਹੜਾ ਮੂੰਹ 'ਚ ਆਪਣੇ ਲਾਰਵਾ ਪੈਦਾ ਹੁੰਦਾ, ਉਹ ਆਪਣੇ ਮਿਹਦੇ ਜਾ ਕੇ ਸਾਰੇ ਕਾਸੇ ਨੂੰ ਡਾਈਜੈਸਟ ਕਰਦਾ।
ਜੀ
ਜਿਹੜਾ ਡੀ ਐਸ ਆਰ ਕੈਪਸੂਲ ਦੇ ਵਿੱਚ ਸਾਲਟ ਹੈ ਨਾ, ਤੇਜ਼ਾਬ ਦੇ ਕੈਪਸੂਲ 'ਚ, ਉਹ ਲਾਲ ਮਿਰਚ ਦੇ ਬੀਜ ਆ।
ਜੀ ਜੀ, ਵਾਹ। ਹੂੰ
ਇਹ ਖਾਣੀ ਸਭ ਤੋਂ ਚੰਗੀ ਹੈ। ਹਰੀ ਮਿਰਚ ਤੁਹਾਡੇ ਪੇਟ 'ਚ ਗੜਬੜ ਕਰੂ, ਲਾਲ ਬੇਸ਼ੱਕ ਚਾਰ ਖਾ ਲਓ, ਕੁਛ ਨਹੀਂ ਕਹਿੰਦੇ।
ਜੀ, ਠੀਕ ਹੈ
ਲਾਲ 'ਚ ਮਿਠਾਸ ਪੈਦਾ ਹੋ ਜਾਂਦੀ ਹੈ, ਖਟਾਸ ਪੈਦਾ ਹੋ ਜਾਂਦੀ ਹੈ, ਜਿੱਦਾਂ ਬੇਰ ਕਿਰਕੇ ਲਾਲ ਹੋ ਜਾਂਦਾ, ਉੱਦਾਂ ਹੁੰਦੀ ਹੈ।
ਜੀ ਜੀ,
ਇੱਥੇ ਹੁਣੇ ਕੋਈ ਬੰਦਾ ਤਜਰਬਾ ਕਰ ਲਓ, ਹਰੀ ਲਾਓ ਮਾੜੀ ਜੀ ਤੇ ਜੀਭ ਤੇ ਲਾਲ ਲਗਾ ਕੇ ਦੇਖੋ, ਉਹਦੀ ਕੜੱਤਣ ਘੱਟ ਆ, ਉਹਦੀ ਜ਼ਿਆਦਾ। ਉਹਦੇ 'ਚ ਨਾਲ ਖਟਾਸ ਵੀ ਆ, ਜਿੱਦਾਂ ਟਮਾਟਰ 'ਚ ਹੁੰਦੀ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ
ਹੂੰ, ਮਤਲਬ ਜਦੋਂ ਪੱਕ ਜਾਂਦਾ ਤਾਂ ਉਹ ਪੂਰੇ ਉਹਦੇ ਵਿੱਚ ਸਾਰੇ ਉਹ ਆ ਜਾਂਦੇ, ਤੱਤ ਆ ਜਾਂਦੇ।
ਹਾਂ, ਗੱਲ ਉਹ ਵੀ ਜਦੋਂ ਜੇ ਤੁਹਾਡੀ ਹਰੀ ਨਹੀਂ ਪੈਸਾ ਬਟਾਉਂਦੀ, ਲਾਲ ਕਰੋ।
ਹੂੰ
ਲਾਲ ਨਹੀਂ ਬਟਾਉਂਦੀ, ਉਹਨੂੰ ਸੁਕਾ ਲਓ, ਸੁਕਾ ਕੇ ਪਾਊਡਰ ਫਾਰਮ 'ਚ ਵੇਚ ਲਓ, ਜਾਂ ਬਲਕ 'ਚ ਸਾਬਤ ਵੀ ਡੇਢ ਸੌ ਰੁਪਏ ਕਿਲੋ ਵਿਕਦੀ ਲਾਲ, ਤੇ ਸੌ ਕੁਆਂਟਲ 'ਚੋਂ ਪੱਚੀ ਕੁਆਂਟਲ।
ਹਾਂ ਹੂੰ ਹੂੰ
ਇਹ ਮੈਨੂੰ ਕਿਸੇ ਬੰਦੇ ਨੇ ਦੱਸਿਆ ਜਿਹਨੇ ਲਾਈ ਹੋਈ ਆ ਮੌੜ ਮੰਡੀ ਦੇ ਕੋਲ, ਮਨਜੀਤ ਸਿੰਘ ਆ, ਉਹ ਕਹਿੰਦਾ ਢਾਈ ਸੌ ਕੁਆਂਟਲ ਤੱਕ ਸਾਹਿਬਾ ਪੰਜ ਤੜਾਈਆਂ ਦਾ ਕੁਆਂਟਲ ਦੇ ਜਾਂਦੀ, ਝਾੜ ਦੇ ਜਾਂਦੀ ਹੈ, ਬੰਦਾ ਸੇਵਾ ਵਾਲਾ ਹੋਵੇ।
ਜੀ। ਇੱਕ ਮੈਨੂੰ ਹੋਰ ਦੱਸਿਓ ਗੱਲ, ਫਿਰ ਲੈ ਕੇ ਕਾਹਤੇ ਜਾਂਦੇ ਮੰਡੀ?
ਹਾਂਜੀ, ਛੋਟੇ ਹਾਥੀ ਤੇ ਜੀ।
ਨੇੜੇ ਹੀ ਆ ਕਿਤੇ?
ਹਾਂ, ਜਲੰਧਰ ਮਕਸੂਦਾ ਮੰਡੀ ਬਾਰਾਂ ਪੰਦਰਾਂ ਕਿਲੋ, ਬਾਰਾਂ ਤੇਰਾਂ ਕਿਲੋਮੀਟਰ ਆ।
ਬਾਰਾਂ ਤੇਰਾਂ ਕਿਲੋਮੀਟਰ। ਤੇ ਉਹ ਆਪਣਾ ਜਾਂ ਕਿਰਾਏ ਤੇ ਲੈ ਲੈਂਦੇ?
ਨਹੀਂ, ਉਹ ਕਿਰਾਏ ਤੇ ਜਾਂਦਾ ਜੀ।
ਅੱਛਾ, ਕਿਰਾਏ ਤੇ।
ਹਾਂਜੀ ਹਾਂਜੀ ਹਾਂਜੀ, ਆ ਜਾਂਦਾ, ਉਹ ਸੁਬਾਹ ਆ ਜਾਂਦਾ ਬੰਦਾ।
ਉਹ ਹਰ ਰੋਜ਼ ਆ ਜਾਂਦਾ? ਠੀਕ ਹੈ ਜੀ, ਬਹੁਤ ਮਿਹਰਬਾਨੀ, ਬਹੁਤ ਚੰਗਾ ਲੱਗਿਆ।
ਬੜਾ ਜੀ ਆਇਆਂ ਨੂੰ ਜੀ ਤੁਸੀਂ।
ਤੇ ਕਮਾਲ ਕਰਤੀ ਤੁਸੀਂ ਮੈਨੂੰ ਬੁਲਾਉਣ ਵਾਲੀ, ਮੈਨੂੰ ਇਹ ਨਹੀਂ ਸਮਝ ਆਈ, ਮੈਨੂੰ ਇਹ ਵੀ ਪੁੱਛ ਹੀ ਲੈਣਾ ਚਾਹੀਦਾ, ਇਹ ਕਿਵੇਂ ਦਿਮਾਗ 'ਚ ਆਇਆ ਕਿ sukhjinder ਨੂੰ ਦੱਸਦੇ ਆ?
ਹਾਂਜੀ, ਉਹ ਇਦਾਂ ਹੋਇਆ ਵੀ ਜਦੋਂ ਦੇਖੋ ਖੇਤੀ ਬਹੁਤ ਦੁਨੀਆ ਕਰਦੀ ਆ, ਸਾਰੀ ਦੁਨੀਆ ਕਰੀ ਜਾਂਦੀ, ਪਰ ਮੈਨੂੰ ਇਦਾਂ ਵੀ ਲੱਗਦਾ, ਮੈਂ ਮਾਣ ਨਹੀਂ ਕਰਦਾ ਵੀ ਗ੍ਰੰਥੀ ਸਿੰਘ ਕੋਈ ਖੇਤੀ ਕਰਦਾ ਹੋਊ।
ਜੀ
ਮੈਨੂੰ ਮੈਨੂੰ ਮੈਂ ਦੋ ਹਜ਼ਾਰ ਦੋ ਦਾ ਘਰੋਂ ਨਿਕਲਿਆ,
ਨਹੀਂ ਕਰਦਾ ਜੀ ਜੀ ਜੀ
ਅੱਜ ਦੋ ਹਜ਼ਾਰ ਪੱਚੀ ਜਾਂਦਾ, ਤੇ ਮੇਰਾ ਢਿੱਡ ਇੰਨਾ ਹੀ ਖੜਾ, ਤੇ ਉੱਥੇ ਪਦਾਰਥ ਗੁਰੂ ਘਰਾਂ 'ਚ ਬੜਾ ਆਉਂਦਾ, ਮੈਂ ਸੰਤਾਂ ਨਾਲ ਵੀ ਰਿਹਾ, ਪਰ ਮੇਰਾ ਸਰੀਰ ਇਦਾਂ ਹੀ ਰਿਹਾ।
ਹਾਂ ਜੀ
ਕਿਉਂ? ਆਜ ਦੋ ਚੀਜ਼ਾਂ ਮੂੰਹ 'ਚ ਆਪਣੇ, ਇੱਕ ਜ਼ੁਬਾਨ, ਤੁਸੀਂ ਵੀ ਤੁਹਾਡੀ ਸੁਣੀ ਗੱਲ, ਇੱਕ ਇੱਕ ਜੀਭ ਹੈ।
ਜੀ, ਇੱਕ ਜੀਵ ਹੈ। ਹਾਂ, ਜੇ ਖਾਣ ਤੇ ਬੋਲਣਾ
ਜੇ ਜੀਭ ਦੇ ਖਾਣ ਤੇ ਕੰਟਰੋਲ ਕਰ ਲਵੇ ਤਾਂ ਸਿਹਤ ਬਣੀ ਰਹੂ, ਜੇ ਬੋਲਣ ਤੇ ਕੰਟਰੋਲ ਕਰ ਰਵੇ ਤਾਂ ਜ਼ਿੰਦਗੀ ਬਣ ਜੂ ਸਫ਼ਰ ਜਦ, ਹਨਾ।
ਹਾਂ, ਵਾਹ ਵਾਹ ਵਾਹ।
ਇਸ ਕਰਕੇ ਜੇ ਮੈਂ ਗ੍ਰੰਥੀ ਸਿੰਘ ਜਾਂ ਇਸ ਪਾਸੇ 'ਚ ਗੁਰੂ ਘਰ ਦੇ ਨਾਲ ਜੁੜਿਆ ਸੀਗਾ ਤੇ ਪਰ ਉਹ ਸਰੀਰ ਤੇ ਤੇ ਖਾਣ ਤੇ ਕੰਟਰੋਲ ਰੱਖਿਆ, ਮੈਨੂੰ ਕੰਮ ਬਿਨਾਂ ਸਰਦਾ ਨਹੀਂ।
ਹੂੰ ਹਾਂ, ਉਹ ਮੈਂ ਸ਼ਾਇਦ ਆਖਿਆ ਸੀ ਵੀ ਜਿਹਦਾ ਖਾਣ ਤੇ ਬੋਲਣ ਵੇਲੇ ਜੀਭ ਤੇ ਕੰਟਰੋਲ ਆ, ਤਕੜੇ ਨੂੰ ਦੇਖ ਕੇ ਆਪਦੀ ਰੀਝ ਤੇ ਕੰਟਰੋਲ ਆ।
ਹਾਂਜੀ, ਹਾਂ, ਤੁਸੀਂ ਇਦਾਂ ਕਿਹਾ ਸੀ, ਸੌਖੀ ਹੋ ਜਾਂਦੀ।
ਹਾਂ, ਉਹਦੀ ਜ਼ਿੰਦਗੀ ਸੌਖੀ ਹੋ ਜਾਂਦੀ ਹੈ।
ਇਸ ਕਰਕੇ ਮੈਨੂੰ ਇਹ ਲੱਗਿਆ ਵੀ ਗ੍ਰੰਥੀ ਸਿੰਘ, ਕਿਉਂਕਿ ਸਾਨੂੰ ਵੀ ਬਣਦੇ ਆ, ਸਿਆਲੋ ਸਿਆਲ ਸਾਡੇ ਪ੍ਰੋਗਰਾਮ ਵਧੀਆ ਚੱਲਦੇ ਆ ਬਾਹਰ ਅੰਦਰ ਕੀਰਤਨ ਦੇ, ਕਥਾ ਦੇ, ਸਟੇਜਾਂ ਤੇ ਮਹਾਰਾਜ ਦੀ ਕਿਰਪਾ ਨਾਲ ਜਾਈਦਾ, ਰਾੜਾ ਸਾਹਿਬ ਦੀਆਂ ਸਟੇਜਾਂ ਤੇ ਜਾਈਦਾ।
ਜੀ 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 ਜੀ
ਤੇ ਇੱਥੇ ਜਲੰਧਰ ਹੈ ਇੱਕ ਸਥਾਨ ਹਰਖਵਾਲੀਆਂ ਦਾ, ਉੱਥੇ ਸ਼ਾਮ ਨੂੰ ਇਤਿਹਾਸ ਦੀ ਕਥਾ ਵੀ ਕਰੀ ਕੁਛ ਟਾਈਮ ਮੈਂ, ਤੋ ਇਦਾਂ ਚੱਲੀ ਜਾਂਦਾ।
ਜੀ।
ਪਰ ਉਹ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਆ, ਜਿਹਨੂੰ ਸੌਖੇ ਬਣਦੇ ਹੋਣ ਉਹ ਕਿਉਂ ਔਖਾ ਹੁੰਦਾ, ਪਰ ਆ ਸਿਹਤ ਨਹੀਂ ਫਿਰ ਬਣਦੀ।
ਹਾਂ, ਸਿਹਤ ਨਹੀਂ। ਤੇ ਇਹਨੇ ਨਾਲ ਇਹ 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 ਤੁਹਾਡੀ ਵੀ ਇਹ ਵੀ ਪੂੰਜੀ ਆ, ਸਿਹਤ ਨੂੰ ਸੰਭਾਲਣਾ ਵੀ ਪੂੰਜੀ ਆ।
ਤੇ ਹਾਂਜੀ, ਆਹ ਸਭ ਤੋਂ ਸਭ ਤੋਂ ਵੱਡੀ ਪੂੰਜੀ ਹੈ। ਮੈਂ ਪਿਛਲੇ ਸਾਲ ਬਿਮਾਰ ਰਿਹਾ, ਮੈਨੂੰ ਉਦੋਂ ਅਹਿਸਾਸ ਹੋਇਆ ਕਿ ਇਹ ਕਿਸੇ ਕੀਮਤ ਤੇ ਨਹੀਂ ਸਿਹਤ ਮਿਲਦੀ ਆਪਾਂ ਨੂੰ।
ਹੂੰ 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 ਬਹੁਤ ਚੰਗਾ ਲੱਗਿਆ ਬਾਈ।
ਹਾਂਜੀ, ਫਿਰ ਮੈਂ ਆਖਿਆ ਵੀ ਬੰਦਾ ਕੌਣ ਆ ਉਹ ਜਿਹੜਾ ਜਿਹੜਾ ਜਿੱਦਾਂ ਤੁਸੀਂ ਹਾਂ ਦਿਲ ਦੀ ਗੱਲ, ਜਿੱਦਾਂ ਤੁਸੀਂ ਕਹਿੰਦੇ ਹੋ ਬੱਲੇ ਬੱਲੇ ਪ੍ਰੀਤ ਪ੍ਰੀਤ ਦੇਖ ਤਾਂ ਜਿਹਨੂੰ ਸੌਖੇ ਪੈਸੇ ਬਣ ਸਕਦੇ ਹੋਣ ਯਾਰ, ਏਸੀ 'ਚ ਬਹਿ ਕੇ ਮਹਾਰਾਜ ਤੇ ਚੌਰ ਸਾਹਿਬ ਕਰਕੇ ਬਾਜੇ ਦੀਆਂ ਸੁਰਾਂ ਵਜਾ ਕੇ ਇਤਿਹਾਸ ਸੁਣਾ ਕੇ, ਉਹ ਇੱਥੇ ਕਈ ਕਹਾੜੀ ਕਿਉਂ ਲਊਗਾ ਯਾਰ, ਇੱਥੇ ਕਿਉਂ ਧੁੱਪੇ ਮੱਚੂ?
ਹਾਂ, ਜਿਹਦੇ ਨਾਲ ਆਪਾਂ ਗੱਲਾਂ ਕਰ ਸਕਦੇ ਹਾਂ। ਹਾਂ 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 ਹਾਂ
ਪ੍ਰੀਤ ਦੱਸ। ਮੈਂ ਮੇਰੇ ਆਹ ਗੱਲ ਦਿਮਾਗ 'ਚ ਘੁੰਮੀ, ਮੈਂ ਇਹ ਗੱਲ ਕੌਣ ਕਰਦਾ ਹੁੰਦਾ? ਬਾਈ ਸੁਖਵਿੰਦਰ ਦਿਲਦਾਰ ਵੀਰਾ,
ਹਾਂ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਨਾ, ਮੈਂ ਤੁਹਾਨੂੰ ਦੱਸਦਾ, ਮੈਨੂੰ ਕਹਿੰਦੇ ਵੀ ਜਿੱਦੇ ਕਿਤੇ ਨਾ ਇੱਧਰ ਪ੍ਰਮੋਸ਼ਨ ਕਰਨ ਆਇਆ ਸੁਖਜਿੰਦਰ ਨਾ, ਤੇ ਤੁਸੀਂ ਇੱਧਰ ਆਇਓ ਜਲੰਧਰ।
ਯਾਰਾਂ ਦਾ ਯਾਰ Shonki Sardar. ਹਾਂਜੀ
ਮੈਂ ਕਿਹਾ ਯਾਰ ਨਾ ਤੁਸੀਂ ਮੈਨੂੰ ਤਰੀਕ ਹੀ ਲਿਖਾਓ।
ਹਾਂਜੀ
ਇਹ ਕਹਿੰਦੇ, ਮੈਂ ਕਿਹਾ ਤੜਾਈ ਹੋ ਜਾਣੀ ਆ। ਮੈਂ ਜਿੱਦੇ ਜਲੰਧਰ ਵਾਲੀ ਡੈਰੀ ਚੱਕੀ ਤੇ ਮੈਂ ਕਿਹਾ ਵੀ ਮੈਂ ਲੁਧਿਆਣੇ ਆਉਣਾ, ਮੈਂ ਲੁਧਿਆਣੇ ਤੋਂ ਜਲੰਧਰ ਨੂੰ ਹੋ ਜਾਊਂਗਾ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ,
ਕਿਉਂਕਿ ਇਹੋ ਜਿਹਾ ਸੱਜਣ ਜ਼ਰੂਰੀ ਨਹੀਂ ਕਿ ਹਰ ਕੰਮ ਪੈਸੇ ਲਈ ਕਰੋ। ਇਹੋ ਜਿਹਾ ਯਾਰ ਕੁਛ ਲੋਕਾਂ ਨੂੰ ਸੇਧ ਦੇਣ ਵਾਲਾ ਵੀ ਕਰ ਦੇਣਾ ਚਾਹੀਦਾ ਮਹੀਨੇ ਚ ਇੱਕ ਅੱਧਾ, ਹਨਾ।
ਬਿਲਕੁਲ ਜੀ, ਬੜਾ ਜੀ ਆਇਆਂ ਨੂੰ, ਬਹੁਤ ਧੰਨਵਾਦ।
ਬਹੁਤ ਚੰਗਾ ਲੱਗਿਆ ਬਾਈ, ਬਹੁਤ ਚੰਗਾ ਲੱਗਿਆ। ਮੀਂਹ ਪੈਂਦਾ ਨਹੀਂ, ਮੈਨੂੰ ਲੱਗਦਾ ਗੱਲਾਂ ਤਾਂ ਅਸੀਂ ਪੰਜ ਸੱਤ ਹੋਰ ਲਾ ਦੇਣੀਆਂ ਮਿਰਚਾਂ ਵਾਂਗੂ।
ਹਾਂਜੀ।
ਜਿਉਂਦੇ ਰਹੋ।
ਓਕੇ।